ਕਿ ਜਿਹੜੀ ਪ੍ਰਾਣ ਊਰਜਾ ਤੋਂ ਸਾਡਾ ਸਰੀਰ ਬਣਿਆ ਹੈ, ਉਸ ਪ੍ਰਾਣ ਊਰਜਾ ਦੀ ਕਮੀ ਜਦੋਂ ਸਾਡੇ ਸਰੀਰ ਦੇ ਵਿੱਚ ਕਿਸੇ ਵੀ ਹਿੱਸੇ 'ਚ ਹੋ ਜਾਂਦੀ ਹੈ, ਉਸ ਕਮੀ ਨੂੰ ਆਪਾਂ ਬਿਮਾਰੀ ਦਾ ਨਾਮ ਦਿੰਦੇ ਹਾਂ। ਜੇ ਤੁਸੀਂ ਆਪਣੇ ਵਾਸਤੇ ਰੋਜ਼ਾਨਾ ਥੋੜਾ ਸਮਾਂ ਕੱਢ ਸਕਦੇ ਹੋ ਕਿ ਅਸੀਂ ਆਪਣਾ ਇਲਾਜ ਕਰਨ ਵਾਸਤੇ ਸਮਾਂ ਦੇ ਸਕੀਏ, ਤਾਂ ਰੇਕੀ ਤੁਹਾਡੇ ਵਾਸਤੇ ਹੈ।
ਬਿਲਕੁਲ
ਕਿ ਕਬਜ਼ ਦਾ ਮੂਲ ਕਾਰਨ ਮਾਨਸਿਕ ਤੌਰ ਤੇ ਪਤਾ ਕੀ ਹੈ?
ਜੀ।
ਕੰਜੂਸੀ।
ਸਤਿ ਸ਼੍ਰੀ ਅਕਾਲ, ਨਮਸਤੇ। ਮੈਂ ਡਾਕਟਰ ਗੁਰਿੰਦਰ ਸਿੰਘ, ਮੇਰੇ ਨਾਲ grand reiki master doctor Amarpal Singh ji ਮੌਜੂਦ ਨੇ, ਜਿਨ੍ਹਾਂ ਨਾਲ ਅੱਜ ਆਪਾਂ ਰੇਕੀ ਦੇ ਉੱਪਰ ਗੱਲ ਕਰਾਂਗੇ, ਕਿਉਂਕਿ ਬਹੁਤ ਤਰ੍ਹਾਂ ਦੀਆਂ ਪੈਥੀਆਂ ਨੇ, ਬਹੁਤ ਤਰ੍ਹਾਂ ਦੀਆਂ ਜਿਹੜੀਆਂ ਟ੍ਰੀਟਮੈਂਟ ਚੱਲ ਰਿਹਾ, ਇਲਾਜ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤ ਹੀ ਵਧੀਆ ਲੈਵਲ ਤੇ ਉੱਭਰ ਕੇ ਅੱਗੇ ਆ ਰਹੀ ਜਿਹੜੀ ਹੈ ਰੇਕੀ ਹੈ। ਇਹ ਰੇਕੀ ਹੈ ਕੀ, ਇਹ ਕੰਮ ਕਿਵੇਂ ਕਰਦੀ ਹੈ, ਇਹ ਸਾਡੇ ਸਰੀਰ ਤੇ ਇਹਦਾ ਵਰਕ ਕਿਵੇਂ ਹੈ, ਉਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਔਰ ਰੇਕੀ ਨੂੰ ਲੈ ਕੇ ਜੋ ਤੁਹਾਡੇ ਮਨ ਦੇ ਸਵਾਲ ਨੇ ਉਹ ਵੀ ਅੱਜ ਆਪਾਂ ਕਲੀਅਰ ਕਰਾਂਗੇ। ਔਰ ਇਹਨਾਂ ਸਵਾਲਾਂ ਨੂੰ ਕਲੀਅਰ ਕਰਨ ਵਾਸਤੇ, ਤੁਹਾਡੇ ਸਵਾਲਾਂ ਦੇ ਜਵਾਬ ਦੇਣ ਵਾਸਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਅਮਰਪਾਲ ਸਿੰਘ ਜੀ। ਅਗਲੀ ਗੱਲਬਾਤ ਆਪਾਂ ਇਹਨਾਂ ਨਾਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਾਡੇ ਇਸ ਪੋਡਕਾਸਟ ਦੇ ਵਿੱਚ ਤੁਹਾਡਾ ਬਹੁਤ-ਬਹੁਤ welcome ਹੈ।
ਸਤਿ ਸ਼੍ਰੀ ਅਕਾਲ।
ਸੋ ਡਾਕਟਰ ਸਾਹਿਬ, ਮੇਰਾ ਪਹਿਲਾ ਸਵਾਲ ਤਾਂ ਇਹੀ ਰਹੇਗਾ ਕਿ ਰੇਕੀ, ਕਿਉਂਕਿ ਅੱਜ ਸਾਡੇ ਦਰਸ਼ਕ ਬਹੁਤ ਨਵੇਂ ਵੀ ਜੁੜੇ ਹੋਏ ਨੇ ਸਾਡੇ ਇਸ ਪੋਡਕਾਸਟ ਦੇ ਨਾਲ, ਤਾਂ ਮੈਂ ਚਾਹੂੰਗਾ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਦਾ ਜਿਹੜਾ ਸਵਾਲ ਹੈ ਉਹ ਮੈਂ ਤੁਹਾਡੇ ਤੱਕ ਰੱਖ ਰਿਹਾ ਵੀ ਰੇਕੀ ਦਾ ਜਿਹੜਾ ਬੇਸਿਕ ਹੈ ਉਹ ਇੱਕ ਵਾਰੀ ਸਾਨੂੰ ਉਹਦਾ ਕਨਸੈਪਟ ਕਲੀਅਰ ਕਰ ਦਿਓ ਵੀ ਰੇਕੀ ਹੈ ਕੀ ਔਰ ਇਹਦਾ ਬੇਸਿਕ ਕੀ ਹੈ, ਤਾਂ ਜੋ ਪ੍ਰੋਪਰ ਜਿਹੜੀ ਉਹ ਲੋਕਾਂ ਤੱਕ ਆਵਾਜ਼ ਚਲੀ ਜਾਵੇ।
ਅਹ ਸਭ ਤੋਂ ਪਹਿਲਾਂ ਮੈਂ ਇਸ ਪੋਡਕਾਸਟ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਸਤਿ ਸ੍ਰੀ ਅਕਾਲ ਕਹਿੰਦਾ ਜੀ। ਸੋ ਆਓ ਆਪਾਂ ਰੇਕੀ ਦੇ ਬੇਸਿਕ ਬਾਰੇ ਪਹਿਲਾਂ ਸਮਝਦੇ ਹਾਂ, ਰੇਕੀ ਦਾ ਬੇਸ ਕੀ ਹੈਗਾ ਆ। ਰੇਕੀ ਇੱਕ ਕੁਦਰਤੀ ਇਲਾਜ ਵਿਧੀ ਹੈ ਜਿਹਦੇ ਨਾਲ ਅਸੀਂ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਅਦਰ ਟੂਲ ਤੋਂ ਆਪਣਾ ਘਰ ਬੈਠੇ ਹੀ ਆਪਾਂ ਇਲਾਜ ਕਰ ਸਕਦੇ ਹਾਂ, ਜਾਂ ਆਪਾਂ ਕਿਸੇ ਦਾ ਇਲਾਜ ਕਰ ਸਕਦੇ ਹਾਂ, ਕਿਸੇ ਦੇ ਕੋਲ ਬੈਠ ਕੇ ਵੀ ਕਰ ਸਕਦੇ ਹਾਂ ਤੇ ਉਹਦਾ ਇਲਾਜ ਅਸੀਂ ਡਿਸਟੈਂਸ ਲੈਵਲ ਤੋਂ ਵੀ ਕਰ ਸਕਦੇ ਹਾਂ।
ਜੀ
ਭਾਵ ਤੁਹਾਡਾ ਕੋਈ ਮਰੀਜ਼ ਹੈ ਜਿਹੜਾ ਕਿ ਬੜੇ ਦੂਰ ਦੁਰਾਡੇ ਕਿਸੇ ਹੋਰ ਦੇਸ਼ ਜਾਂ ਸ਼ਹਿਰ 'ਚ ਬੈਠਾ ਹੈ, ਤੁਸੀਂ ਉਹਦਾ ਇਲਾਜ ਆਪਣੇ ਘਰ ਬੈਠੇ ਹੀ ਕਰ ਸਕਦੇ ਹੋ।
ਜੀ ਜੀ ਨਹੀਂ, ਇਹਦੇ ਸਰ ਮੈਨੂੰ ਇਹੀ ਚੀਜ਼ ਬੜੀ ਅੱਛੀ ਲੱਗਦੀ ਹੈ ਰੇਕੀ ਦੀ ਕਿ ਇਹਦਾ ਜਿਹੜਾ ਇਲਾਜ ਹੈ, ਵੈਸੇ ਅਸੀਂ ਜਿਹੜਾ ਉਹ ਕੋਈ ਵੀ ਇਲਾਜ ਲੈਣਾ ਸਾਨੂੰ ਡਾਕਟਰ ਦੇ ਕੋਲੇ ਚੱਲ ਕੇ ਜਾਣਾ ਪੈਂਦਾ, ਪਰ ਇਹ ਬਹੁਤ ਬਿਊਟੀ ਹੈ ਇਸ ਪੈਥੀ ਦੀ ਕਿ ਦੂਰ ਦੁਰਾਡੇ ਬੈਠਾ ਪੇਸ਼ੈਂਟ ਵੀ ਜਿਹੜਾ ਉਹ ਇਸ ਪੈਥੀ ਦਾ ਲਾਭ ਲੈ ਸਕਦਾ।
ਜੀ ਜੀ ਬਿਲਕੁਲ ਬਿਲਕੁਲ, ਕਿਉਂਕਿ ਰੇਕੀ ਦੀ ਇਹ ਖੂਬੀ ਹੈ ਕਿ ਦੂਰੀ ਤੇ ਸਮੇਂ ਦੀ ਲਿਮਿਟ ਨੂੰ ਇਹ ਖਤਮ ਕਰ ਦਿੰਦੀ ਹੈ।
ਜੀ ਜੀ ਜੀ
ਕਿਉਂਕਿ ਵੇਖੋ, ਜਦੋਂ ਤੁਸੀਂ ਕਿਸੇ ਕੋਲ ਚੱਲ ਕੇ ਜਾਣਾ, ਸਮਾਂ ਵੀ ਲੱਗਣਾ, ਉਸ ਦੂਰੀ ਨੂੰ ਤੈਅ ਕਰਨਾ ਵੀ ਪੈਣਾ ਹੈ ਤੁਹਾਨੂੰ। ਪਰ ਜਦੋਂ ਤੁਸੀਂ ਘਰ ਬੈਠੇ ਕਿਸੇ ਦੇ ਨਾਲ ਤੁਸੀਂ ਜੁੜ ਜਾਂਦੇ ਹੋ, ਕਿਸੇ ਦੀ ਹੀਲਿੰਗ ਵਾਸਤੇ ਜੁੜ ਜਾਂਦੇ ਹੋ, ਤਾਂ ਤੁਹਾਡੇ ਵਾਸਤੇ ਦੂਰੀ ਵੀ ਖਤਮ ਹੋ ਗਈ, ਉਥੋਂ ਤੱਕ ਦੂਰੀ ਨੂੰ ਤੈਅ ਕਰਨ ਦਾ ਜਿਹੜੇ ਸਮੇਂ ਦੀ ਲਿਮਿਟ ਉਹ ਵੀ ਖਤਮ ਹੋ ਗਈ।
ਖਤਮ ਹੋ ਗਈ।
ਸੋ ਇਸ ਕਰਕੇ ਦੋਨੋਂ ਚੀਜ਼ਾਂ ਨੂੰ ਕਵਰ ਤੁਸੀਂ ਘਰ ਬੈਠੇ ਸਮਾਂ ਵੀ ਬਚਾ ਸਕਦੇ ਹੋ ਤੇ ਆਪਣੀ ਜਿਹੜੀ ਕੋਈ ਮੈਡੀਸਨ ਦਾ ਖਰਚਾ ਉਹ ਵੀ ਬਚਾ ਕੇ ਆਪਣੇ ਘਰ ਬੈਠੇ ਹੀ ਆਪਣਾ ਵੀ ਤੇ ਕਿਸੇ ਦਾ ਦੂਰੋਂ ਬੈਠੇ ਇਲਾਜ ਕਰ ਸਕਦੇ ਹੋ।
ਕਰ ਸਕਦੇ।
ਇਸ ਰੇਕੀ ਥੈਰੇਪੀ ਦੀ, ਇਸ ਰੇਕੀ ਵਿਧੀ ਦੀ ਇਹੀ ਸਭ ਤੋਂ ਵੱਡੀ ਖੂਬੀ ਹੈ। ਰੇਕੀ ਬਾਰੇ ਆਪਾਂ ਹੋਰ ਇਹਦੇ ਬਾਰੇ ਆਪਾਂ ਇਹ ਸਮਝ ਸਕਦੇ ਹਾਂ ਕਿ ਜਿਹੜੀ ਪ੍ਰਾਣ ਊਰਜਾ ਤੋਂ ਸਾਡਾ ਸਰੀਰ ਬਣਿਆ ਹੈ, ਉਸ ਪ੍ਰਾਣ ਊਰਜਾ ਦੀ ਕਮੀ ਜਦੋਂ ਸਾਡੇ ਸਰੀਰ ਦੇ ਵਿੱਚ ਕਿਸੇ ਵੀ ਹਿੱਸੇ 'ਚ ਹੋ ਜਾਂਦੀ ਹੈ, ਉਸ ਕਮੀ ਨੂੰ ਆਪਾਂ ਬਿਮਾਰੀ ਦਾ ਨਾਂ ਦਿੰਦੇ ਹਾਂ।
ਬਿਲਕੁਲ ਜੀ। ਹੂੰ ਬਿਲਕੁਲ।
ਤੇ ਉਸ ਪ੍ਰਾਣ ਊਰਜਾ ਦੀ ਕਮੀ ਨੂੰ ਪੂਰਾ ਕਰਨ ਦੀ ਵਿਧੀ ਦਾ ਨਾਂ ਹੈ ਰੇਕੀ।
Reiki.
ਸੋ ਆਪਾਂ ਕਿਸੇ ਵੀ ਆਪਣੇ ਸਰੀਰ ਦੇ ਹਿੱਸੇ ਦੇ ਉੱਤੇ ਜਿੱਥੇ ਪ੍ਰਾਣ ਊਰਜਾ ਦੀ ਕਮੀ ਆ ਗਈ ਹੈ, ਕਿਤੇ ਦਰਦ ਹੈ ਜਾਂ ਕੋਈ ਵੀ ਬਾਡੀ ਦੇ ਵਿੱਚ ਕਿਸੇ ਜਗ੍ਹਾ ਤੇ ਪ੍ਰੋਬਲਮ ਆਉਂਦੀ ਹੈ, ਤਾਂ ਉਹਦਾ ਇੱਕ ਬੇਸਿਕ ਜਿਹੜਾ ਮੇਨ ਕਾਰਨ ਇਹੀ ਹੁੰਦਾ ਹੈ ਕਿ ਪ੍ਰਾਣ ਊਰਜਾ ਦੀ ਕਮੀ ਹੋ ਜਾਂਦੀ ਹੈ।
ਹੂੰ ਜੀ ਜੀ ਜੀ।
ਉਹ ਅਸੀਂ ਅਗਰ ਰੇਕੀ ਦੇ ਨਾਲ ਪੂਰਾ ਕਰਦੇ ਹਾਂ ਤਾਂ ਬਿਨਾਂ ਕਿਸੇ ਸਾਈਡ ਇਫੈਕਟ ਤੋਂ ਅਸੀਂ ਆਪਣਾ ਇਲਾਜ ਆਪ ਆਪੇ ਹੀ ਕਰ ਸਕਦੇ ਹਾਂ। ਸੋ ਰੇਕੀ ਦੀ ਇਹ ਖੂਬੀ ਹੈ।
ਜੀ ਜੀ।
ਹੁਣ ਜਿਵੇਂ ਤੁਸੀਂ ਸਵਾਲ ਕੀਤਾ ਕਿ ਰੇਕੀ ਕੀ ਹੈ, ਪਰ ਮੈਂ ਇਹ ਕਹਿਣਾ ਚਾਹੂੰਗਾ ਕਿ ਇਹ ਵੀ ਬੜਾ ਜ਼ਰੂਰੀ ਸਵਾਲ ਹੈ ਕਿ ਰੇਕੀ ਕੀ ਨਹੀਂ ਹੈ।
ਕੀ ਨਹੀਂ?
ਕਈ ਲੋਕ ਇਹਨੂੰ ਫਾਂਡਾ ਸਮਝਦੇ ਨੇ ਕਿ ਅੱਛਾ ਤੁਸੀਂ ਦੂਰੋਂ ਇਲਾਜ ਕਰ ਦਿੰਦੇ ਹੋ, ਇਹਦਾ ਮਤਲਬ ਕੋਈ ਫਾਂਡਾ ਹੈ, ਫਾਂਡਾ ਹੈ ਜਾਂ ਕੋਈ ਜਾਦੂ ਟੂਣਾ ਹੈ ਜਾਂ ਕੋਈ ਕੀਲਨ ਸ਼ਕਤੀ ਹੈ ਜਾਂ ਧਾਗਾ ਤਵੀਤ ਹੈ, ਜਾਦੂ ਮੰਤਰ ਹੈ ਜਾਂ ਕਿਸੇ ਨੂੰ ਹਿਪਨੋਟਾਈਜ਼ ਕਰਨ ਦਾ ਕੋਈ ਤਰੀਕਾ ਹੈ।
ਬਿਲਕੁਲ, ਹਾਂਜੀ, ਫਾਂਡਾ ਕਰ ਦਿੰਦੇ ਜੀ। ਹਿਪਨੋਟਾਈਜ਼ ਜੀ।
ਸੋ ਇਹੋ ਜਿਹੀਆਂ ਪੈਥੀਜ਼ ਜਿਹੜੀਆਂ, ਪੈਥੀਜ਼ ਨਹੀਂ ਕਹਿਣਾ ਚਾਹੀਦਾ, ਇਹੋ ਜਿਹੇ ਵਹਿਮ ਨੇ ਜਿਹੜੇ ਖਾਸ ਤੌਰ ਤੇ ਪੰਜਾਬੀ ਲੋਕਾਂ 'ਚ ਜ਼ਿਆਦਾ ਨੇ।
ਹੂੰ
ਸੋ ਇਹੋ ਜਿਹੀਆਂ ਵਿਧੀਆਂ ਨੂੰ ਲੋਕ ਬੜੇ ਵਹਿਮ ਦੇ ਭਾਵ ਨਾਲ ਜ਼ਿਆਦਾ ਲੈਂਦੇ ਆ।
ਜ਼ਿਆਦਾ ਨਹੀਂ, ਬਿਲਕੁਲ ਜੀ,
ਸੋ ਮੈਂ ਤੁਹਾਨੂੰ ਇਹ ਸ਼ੋਰਲੀ ਕਹਿਣਾ ਚਾਹੂੰਗਾ ਕਿ ਰੇਕੀ ਕੋਈ ਵੀ ਇਹੋ ਜਿਹੀ ਮਾੜੀ ਵਿੱਦਿਆ ਨਾਲ ਸੰਬੰਧ ਨਹੀਂ ਰੱਖਦੀ।
ਬਿਲਕੁਲ
ਤੁਸੀਂ ਆਪਣਾ ਤੇ ਦੂਜੇ ਦਾ ਇਲਾਜ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਸਾਈਡ ਇਫੈਕਟ ਤੋਂ ਕਰ ਸਕਦੇ ਹੋ। ਇਹਦੇ ਨਾਲ ਨਾ ਤੁਸੀਂ ਕਿਸੇ ਦਾ ਨੁਕਸਾਨ ਕਰ ਸਕਦੇ ਹੋ, ਨਾ ਹੀ ਤੁਹਾਡਾ ਕੋਈ ਰੇਕੀ ਦੇ ਨਾਲ ਨੁਕਸਾਨ ਕਰ ਸਕਦਾ ਹੈ। ਸੋ ਰੇਕੀ ਬੜੀ ਸਰਲ ਵਿਧੀ ਹੈ, ਇਹਨੂੰ ਬੜੇ ਹੀ ਸੌਖੇ ਤਰੀਕੇ ਨਾਲ ਸਿੱਖਿਆ ਜਾ ਸਕਦਾ ਹੈ ਤੇ ਯੋਗਤਾ ਇਹਦੀ ਸਿੱਖਣ ਦੀ ਇੰਨੀ ਹੈ ਕਿ ਸਿੱਖਣ ਦੀ ਭਾਵਨਾ ਹੋਵੇ ਤੁਹਾਡੇ ਕੋਲ, ਤੁਹਾਡੀ ਕਿਉਂ ਕਲੀਅਰ ਹੋਵੇ ਕਿ ਕਿਉਂ ਅਸੀਂ ਰੇਕੀ ਸਿੱਖਣੀ ਚਾਹੁੰਦੇ ਹਾਂ।
ਜੀ। ਭਾਵਨਾ ਹੋਣੀ ਜੀ ਜੀ ਜੀ।
ਅਗਰ ਤੁਸੀਂ ਤੁਹਾਨੂੰ ਤੁਹਾਡੀ ਕਿਉਂ ਕਲੀਅਰ ਹੈ ਕਿ ਅਸੀਂ ਰੇਕੀ ਇਸ ਕਰਕੇ ਸਿੱਖਣੀ ਚਾਹੁੰਦੇ ਹਾਂ, ਜੇ ਤੁਸੀਂ ਆਪਣੇ ਵਾਸਤੇ ਰੋਜ਼ਾਨਾ ਥੋੜਾ ਸਮਾਂ ਕੱਢ ਸਕਦੇ ਹੋ ਕਿ ਅਸੀਂ ਆਪਣਾ ਇਲਾਜ ਕਰਨ ਵਾਸਤੇ ਸਮਾਂ ਦੇ ਸਕੀਏ, ਤਾਂ ਰੇਕੀ ਤੁਹਾਡੇ ਵਾਸਤੇ ਹੈ।
ਬਿਲਕੁਲ।
ਸੋ ਰੇਕੀ ਇੱਕ ਬੜੀ ਸਰਲ ਤੇ ਸੌਖੀ ਵਿਧੀ ਹੈ।
ਜੀ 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 ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਹਰ ਇੱਕ ਚੀਜ਼ ਦੇ ਵਿੱਚ ਜਿਹੜੀ ਜਿੰਦਾ ਹੈ ਜਾਂ ਉਹ ਉਹ ਚੱਲ ਰਹੀ ਹੈ ਜਾਂ ਆਪਣਾ ਕੰਮ ਵਰਕ ਕਰ ਰਹੀ ਹੈ, ਤੇ ਉਹਦੇ ਪਿੱਛੇ ਇੱਕ ਤਾਕਤ ਕੰਮ ਕਰਦੀ ਜਿਹੜੀ ਸਾਡੀ ਪ੍ਰਾਣ ਸ਼ਕਤੀ ਹੈ, ਔਰ ਇਹਨਾਂ ਜਿਹੜੀ ਰੇਕੀ ਹੈ ਉਹ ਪ੍ਰਾਣ ਸ਼ਕਤੀ ਦੇ ਉੱਪਰ ਕੰਮ ਕਰਦੀ ਹੈ। ਡਾਕਟਰ ਸਾਹਿਬ ਨੇ ਬੜੇ ਅੱਛੇ ਤਰੀਕੇ ਨਾਲ ਇਸ ਚੀਜ਼ ਨੂੰ ਬਿਆਨ ਕੀਤਾ। ਔਰ ਡਾਕਟਰ ਸਾਹਿਬ, ਮੇਰਾ ਅਗਲਾ ਸਵਾਲ ਰਹੇਗਾ ਤੁਹਾਨੂੰ ਕਿ ਬਹੁਤ ਸਾਰੇ ਜਿਹੜੇ reiki master ਨੇ ਉਹ ਅਲੱਗ-ਅਲੱਗ ਤਰੀਕੇ ਨਾਲ ਰੇਕੀ ਸਿਖਾ ਰਹੇ ਨੇ ਜਾਂ ਰੇਕੀ ਨਾਲ ਇਲਾਜ ਕਰ ਰਹੇ ਨੇ, ਤਾਂ ਮੈਂ ਮੇਰਾ ਸਵਾਲ ਇਹ ਹੈ ਕਿ ਕੋਈ ਰੇਕੀ ਰੇਕੀ ਦੇ ਵਿੱਚ ਵੀ ਫਰਕ ਹੁੰਦਾ ਹੈ ਕਿ ਜੋ ਤੁਸੀਂ ਰੇਕੀ ਕਰਦੇ ਹੋ ਉਹਦੇ 'ਚ ਕੋਈ ਫਰਕ ਹੈ ਜਾਂ ਕੋਈ ਹੋਰ ਰੇਕੀ ਕਰ ਰਿਹਾ ਉਹ 'ਚ ਕੋਈ ਫਰਕ ਹੈ?
ਜੀ ਜੀ ਬਿਲਕੁਲ।
ਇਹਦੇ ਤੁਸੀਂ ਥੋੜਾ ਜਿਹਾ ਦੱਸ ਦਿਓ ਜੀ।
ਜੀ, ਬਹੁਤ ਵਧੀਆ ਸਵਾਲ ਤੁਹਾਡਾ ਕਿ ਕਈਆਂ ਦੇ ਮਨਾਂ 'ਚ ਇਹ ਵੀ ਸਵਾਲ ਹੁੰਦਾ ਕਿ ਫਲਾਣੀ ਜਗ੍ਹਾ ਤੇ ਵੀ ਰੇਕੀ ਸਿਖਾਈ ਜਾਂਦੀ ਹੈ ਜੀ, ਤੁਸੀਂ ਸਿਖਾਉਂਦੇ ਹੋ, ਕਿਤੇ ਉਹ ਵਧੀਆ ਨਾ ਸਿਖਾਉਂਦੇ ਹੋਣ ਜਾਂ ਉਹ ਨਾ ਵਧੀਆ ਸਿਖਾਉਂਦੇ, ਤੁਸੀਂ ਵਧੀਆ ਸਿਖਾਉਂਦੇ ਹੋ।
ਬਿਲਕੁਲ, ਤੁਸੀਂ ਵਧੀਆ ਸਿਖਾਉਂਦੇ ਹੋ। ਜੀ ਜੀ,
ਸੋ ਅਗਰ ਜਿਹੜਾ ਇਮਾਨਦਾਰੀ ਨਾਲ ਕੋਈ ਟ੍ਰੈਡੀਸ਼ਨਲ reiki master ਹੈ, ਜਿਹੜਾ ਡਾਕਟਰ ਮੈਕਾਓ ਸੂਈ ਜੀ ਦੇ ਰੂਲਸ ਨੂੰ ਫੋਲੋ ਕਰਕੇ ਰੇਕੀ ਸਿਖਾਉਂਦਾ ਹੈ, ਤਾਂ ਰੇਕੀ ਦੀ ਜਿਹੜੀ ਟੈਕਨੀਕ ਉਹ ਹਰ ਥਾਂ ਇੱਕੋ ਜਿਹੀ ਹੈ ਕਿਤੇ ਵੀ।
ਇੱਕੋ ਜੀ।
ਹਾਂ, ਰੇਕੀ ਥੈਰੇਪੀ ਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਜੀ,
ਹਾਂ, ਸਿਖਾਉਣ ਦੇ ਤਰੀਕੇ 'ਚ ਹਰ ਇੱਕ ਦਾ ਆਪੋ ਆਪਣਾ ਤਰੀਕਾ ਹੈ, ਹਰ ਇੱਕ ਦਾ ਐਕਸਪੀਰੀਅੰਸ ਆਪਣਾ ਆਪਣਾ ਤਰੀਕਾ ਹੈ।
ਐਕਸਪੀਰੀਅੰਸ ਵੱਖੋ ਵੱਖਰਾ ਹੈ।
ਸੋ ਰੇਕੀ ਥੈਰੇਪੀ ਇੱਕ ਹੀ ਹੈ ਤੇ ਹਰ ਜਗ੍ਹਾ ਸੇਮ ਹੀ ਸਿਖਾਈ ਜਾਂਦੀ ਹੈ।
ਠੀਕ ਹੈ, ਠੀਕ ਹੈ। ਔਰ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਕਲੀਅਰ ਕਰ ਦਿਓ। ਅਸੀਂ ਬੜੀ ਜਗ੍ਹਾ ਤੇ ਸੁਣਿਆ ਕਿ ਜਦ ਵੀ ਅਸੀਂ ਰੇਕੀ ਦੇ ਵਿੱਚ ਕਿਸੇ ਦਾ ਇਲਾਜ ਕਰਦੇ ਹਾਂ ਤੇ ਜਿਹੜਾ ਇਲਾਜ ਕਰਨ ਵਾਲਾ reiki master ਹੈ ਉਹਦੀ ਬੋਡੀ ਨੂੰ ਕੋਈ ਸਾਈਡ ਇਫੈਕਟ ਆ ਜਾਂਦਾ। ਮੰਨ ਲਓ ਕਿ ਤੁਸੀਂ ਮੇਰੀ ਰੇਕੀ ਕਰ ਰਹੇ ਹੋ ਜਾਂ ਆਪਾਂ ਅਦਰ ਪੇਸ਼ੈਂਟ ਦੀ ਰੇਕੀ ਕਰ ਰਹੇ ਹਾਂ, ਕਿ ਉਹਦੀ ਜਿੰਨੀਆਂ ਵੀ ਨੈਗੇਟਿਵ ਵਾਈਬਸ ਨੇ, ਕੀ ਤੁਹਾਡੀ ਬੋਡੀ ਉਹਨੂੰ ਅਬਜ਼ਰਵ ਕਰਦੀ ਹੈ ਜਾਂ ਉਹਦੇ ਤੁਹਾਨੂੰ ਕੋਈ ਨੁਕਸਾਨ ਹੁੰਦਾ?
ਜੀ ਵੇਖੋ ਜੀ, ਇਹਦੇ ਦੋਵੇਂ ਜਵਾਬ ਨੇ, ਹਾਂ ਵੀ ਹੈ ਤੇ ਨਾ ਵੀ ਹੈ।
ਅੱਛਾ ਜੀ, ਉਹ ਕਿਵੇਂ ਜੀ?
ਆਪਾਂ ਇਹਨੂੰ ਹਾਂ ਦੇ ਵਿੱਚ ਜੇ ਸਮਝਦੇ ਹਾਂ ਕਿ ਕੀ ਸਾਨੂੰ ਕਿਸੇ ਦੀ ਹੀਲਿੰਗ ਕਰਨ ਨਾਲ ਕਿਸੇ ਦੀ ਨੈਗੇਟਿਵਿਟੀ ਸਾਡੇ ਵੱਲ ਆਉਂਦੀ ਹੈ, ਤੇ ਉਹਦਾ ਜਵਾਬ ਹੈ ਹਾਂ। ਪਰ ਉਹ ਕਿੰਨਾਂ ਨੂੰ ਆਉਂਦੀ ਹੈ ਉਹ ਜ਼ਰੂਰੀ ਸਮਝਣਾ ਜ਼ਰੂਰੀ ਹੈ।
ਓਕੇ,
ਜਿਹੜੇ ਲੋਕ ਬਿਨਾਂ ਸਿੱਖਿਓ, ਬਿਨਾਂ ਸਮਝਿਓ ਇਸ ਚੀਜ਼ ਨੂੰ ਵਰਤਦੇ ਨੇ,
ਹਾਂ ਬਿਲਕੁਲ ਬਿਲਕੁਲ
ਹਾਂਜੀ, ਪ੍ਰੋਪਰ ਇਹਦੀ ਟ੍ਰੇਨਿੰਗ ਨਹੀਂ ਲੈਂਦੇ। ਇਹਦੇ ਵਿੱਚ ਇੱਕ ਖਾਸ ਕਾਰਜ ਕੀਤਾ ਜਾਂਦਾ ਹੈ ਜਿਹਨੂੰ ਆਪਾਂ ਸ਼ਕਤੀਪਾਤ ਕਹਿੰਦੇ ਆ, ਜਿਹਨੂੰ ਇਨੀਸ਼ੀਏਸ਼ਨ ਕਹਿੰਦੇ ਆ, ਇੰਟਿਊਨਮੈਂਟ ਕਰਨਾ ਕਹਿੰਦੇ ਆ।
ਜੀ। ਅੱਛਾ ਜੀ,
ਕੁਝ ਲੋਕ ਇਸ ਨੂੰ ਫਾਲਤੂ ਸਮਝ ਕੇ, ਇਹਦੀ ਲੋੜ ਨੂੰ ਸਮ ਨਾ ਸਮਝਦੇ ਹੋਏ ਆਪਣੇ ਆਪ ਹੀ YouTube, Facebook, Insta ਤੋਂ ਵੇਖ ਕੇ ਰੇਕੀ ਦਾ ਅਭਿਆਸ ਜਾਂ ਹੋਰ ਥੈਰੇਪੀਜ਼ ਦਾ ਅਭਿਆਸ ਕਰਨ ਲੱਗ ਪੈਂਦੇ ਨੇ।
ਠੀਕ ਹੈ ਜੀ। ਹੂੰ
ਸੋ ਉਹਦੇ ਸਾਈਡ ਇਫੈਕਟ ਉਦੋਂ ਹੁੰਦੇ ਨੇ ਕਿ ਜਦੋਂ ਅਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਨਹੀਂ ਸਿੱਖਦੇ ਤੇ ਦੂਸਰੇ ਨੂੰ ਸਿਰਫ ਹੀਲਿੰਗ ਕਰਨਾ ਸਿੱਖਦੇ ਆ ਨਾ, ਉਦੋਂ ਫਿਰ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਦੂਸਰਾ ਤਾਂ ਠੀਕ ਹੋ ਜਾਂਦਾ ਹੈ ਪੇਸ਼ੈਂਟ, ਪਰ ਉਹਦੀ ਜੋ ਵੀ ਨੈਗੇਟਿਵ ਵਾਈਬ੍ਰੇਸ਼ਨਸ ਨੇ, ਨੈਗੇਟਿਵਿਟੀ ਉਹਦੇ ਔਰੇ ਦੀ ਤੁਹਾਡੇ ਸਰੀਰ 'ਚ ਆ ਸਕਦੀ ਹੈ।
ਜੀ ਜੀ ਹੂੰ
ਪਰ ਅਗਰ ਤੁਸੀਂ ਇਹਨੂੰ ਪ੍ਰੋਪਰ ਸਮਝ ਕੇ, ਟ੍ਰੇਨਿੰਗ ਲੈ ਕੇ, ਇਹਨੂੰ ਇਹਦਾ ਸਹੀ ਰੂਲ ਸਮਝ ਕੇ ਕਿ ਕਿਵੇਂ ਅਸੀਂ ਇਹਨੂੰ ਯੂਜ਼ ਕਰਨਾ ਹੈ, ਤਾਂ ਫਿਰ ਤੁਹਾਨੂੰ ਬੇਫਿਕਰ ਹੋ ਕੇ ਰੇਕੀ ਦੀ ਤੁਸੀਂ ਪ੍ਰੈਕਟਿਸ ਕਰ ਸਕਦੇ ਹੋ। ਫਿਰ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਕਿ ਸਾਨੂੰ ਕਿਸੇ ਦਾ ਕੋਈ ਸਾਈਡ ਇਫੈਕਟ ਨਾ ਆ ਜਾਵੇ, ਕੋਈ ਨੈਗੇਟਿਵਿਟੀ ਨਾ ਆ ਜਾਵੇ। ਨਹੀਂ ਆਉਂਦੀ। ਹਜ਼ਾਰਾਂ ਲੱਖਾਂ ਲੋਕ ਹੀ ਰੇਕੀ ਦੇ ਨਾਲ ਅਭਿਆਸ ਕਰ ਰਹੇ ਨੇ। ਮੈਨੂੰ ਵੀ ਬਾਰਾਂ ਪੰਦਰਾਂ ਸਾਲ ਹੋ ਗਏ ਨੇ ਜੇ ਇਸ ਵਿੱਦਿਆ ਨਾਲ ਜੁੜੇ ਹੋਏ।
ਜੀ ਜੀ।
ਪਹਿਲਾਂ ਸਿੱਖੀ ਹੈ, ਫਿਰ ਸਿਖਾਉਂਦਿਆਂ ਹੋਇਆਂ ਵੀ ਦਸ ਤੋਂ ਬਾਰਾਂ ਸਾਲ ਹੋ ਗਏ ਨੇ।
ਜੀ ਜੀ।
ਸੋ ਅੱਜ ਤੱਕ ਕਦੀ ਵੀ ਮੇਰੇ ਸਟੂਡੈਂਟ ਨੇ ਜਾਂ ਮੈਨੂੰ ਕਦੀ ਕੋਈ ਇਹੋ ਜਿਹਾ ਇਫੈਕਟ ਨਹੀਂ ਆਇਆ ਕਿ ਕਿਸੇ ਦੀ ਨੈਗੇਟਿਵਿਟੀ ਨੇ ਮੇਰੇ ਤੇ ਅਸਰ ਕੀਤਾ ਹੋਵੇ।
ਜੀ।
ਸੋ ਇਹ ਪ੍ਰੋਪਰ ਟੈਕਨੀਕ ਸਿੱਖ ਕੇ ਕਰਨ ਵਾਲੀ ਹੈ, ਨਾ ਕਿ ਇਧਰੋਂ ਉਧਰੋਂ ਮਲਟੀ ਡਾਟਾ ਇਕੱਠਾ ਕਰਕੇ ਤਜਰਬੇ ਕਰਨ ਵਾਲੇ।
ਜੀ ਜੀ
ਸੋ ਹਰ ਇੱਕ ਚੀਜ਼ ਦੀ ਇੱਕ ਖਾਸ ਵੈਲਿਊ, ਉਹਨੂੰ ਸਮਝ ਕੇ ਸਿੱਖੋ ਤੇ ਸੇਫ ਰਹੋ।
ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਸਮਝਾਇਆ ਹੈ ਕਿ ਰੇਕੀ ਜਿਹੜੀ ਹੈ ਉਹਨੂੰ ਕਿਸੇ ਗੁਰੂ ਤੋਂ ਹੀ ਸਿੱਖਿਆ ਜਾਵੇ ਤਾਂ ਜ਼ਿਆਦਾ ਬੈਟਰ ਹੈ। ਤੁਸੀਂ YouTube ਤੋਂ, ਇੰਸਟਾ ਤੋਂ ਮਤਲਬ ਤੁਸੀਂ ਦੇਖ ਕੇ ਕਿਸੇ ਤੋਂ ਸਿੱਖ ਰਹੇ ਹੋ ਤਾਂ ਬਹੁਤ ਕੁਝ ਟੈਕਨੀਕਲ ਚੀਜ਼ਾਂ ਜਿਹੜੀਆਂ ਨੇ ਉਹ ਤੁਸੀਂ ਉਹ ਨਹੀਂ ਕਲੀਅਰ ਕਰ ਸਕਦੇ। ਐਵੇਂ ਹੀ ਕਿਸੇ ਸਿਆਣੇ ਨੇ ਨਹੀਂ ਕਿਹਾ ਕਿ ਗੁਰੂ ਬਿਨਾਂ ਗਤ ਨਹੀਂ ਹੁੰਦੀ। ਸੋ ਜੇ ਤੁਸੀਂ ਪ੍ਰੋਪਰ ਤਰੀਕੇ ਨਾਲ ਕਿਸੇ ਦਾ ਇਲਾਜ ਕਰਨਾ ਹੈ ਤਾਂ ਉਹਨੂੰ ਪ੍ਰੋਪਰ ਕਿਸੇ ਟੀਚਰ ਤੋਂ ਟ੍ਰੇਨਿੰਗ ਲੈ ਕੇ ਹੀ ਕੀਤਾ ਜਾਵੇ ਤਾਂ ਉਹ ਤੁਹਾਡੇ ਲਈ ਬੈਨੀਫਿਟ ਦਿੰਦਾ ਹੈ। ਸੋ ਡਾਕਟਰ ਸਾਹਿਬ, ਇਹਦੇ ਨਾਲ ਹੀ ਅਗਲਾ ਸਵਾਲ ਮੇਰਾ ਰਹੇਗਾ ਕਿ ਜਿੰਨੇ ਵੀ ਰੋਗ, ਮੂਲ ਰੋਗ ਸਾਡੇ ਸਰੀਰ 'ਚ ਆ ਜਾਂਦੇ ਨੇ, ਸਮੱਸਿਆਵਾਂ, ਅੱਜ ਲੋਕ ਭਰੇ ਪਏ ਨੇ ਇਹਨਾਂ ਸਮੱਸਿਆਵਾਂ ਦੇ ਨਾਲ, ਤਾਂ ਰੇਕੀ ਉਹਨਾਂ ਰੋਗਾਂ ਨੂੰ ਕਿਹੜੇ ਤਰੀਕੇ ਨਾਲ ਦੇਖਦੀ ਹੈ ਔਰ ਇਲਾਜ ਕਿਸ ਤਰੀਕੇ ਨਾਲ ਕਰਦੀ ਹੈ ਰੇਕੀ?
ਜੀ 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 ਬਹੁਤ ਵਧੀਆ ਸਵਾਲ ਹੈ। ਜਿਹੜੇ ਰੋਗਾਂ ਦੇ ਜਿਹੜੇ ਮੂਲ ਤਿੰਨ ਕਾਰਨ ਹੈਗੇ ਨੇ, ਤਿੰਨ ਕਾਰਨ ਆਪਾਂ ਮੰਨ ਸਕਦੇ ਹਾਂ।
ਜੀ
ਇੱਕ ਤਾਂ ਹੈਗਾ ਤੁਹਾਡੀ ਮਾਨਸਿਕ ਅਵਸਥਾ ਕੀ ਹੈ, ਕਿਉਂਕਿ ਜਦੋਂ ਅਸੀਂ ਮਾਨਸਿਕ ਤੌਰ ਤੇ ਜ਼ਿਆਦਾ ਪਰੇਸ਼ਾਨ ਰਹਿੰਦੇ ਹਾਂ, ਡਿਪਰੈਸ਼ਨ 'ਚ ਰਹਿੰਦੇ ਹਾਂ, ਐਂਜ਼ਾਇਟੀ 'ਚ ਰਹਿੰਦੇ ਹਾਂ, ਤਾਂ ਉਹ ਜਿਹੜੀ ਸਾਡੀ ਮਾਨਸਿਕ ਅਵਸਥਾ ਹੈ ਨਾ, ਸਾਡੇ ਸਰੀਰ ਤੇ ਅਸਰ ਕਰਦੀ ਕਰਦੀ ਹੈ।
ਬਿਲਕੁਲ ਜੀ, ਕਰਦੀ ਹੈ।
ਦੂਸਰਾ ਜਿਹੜਾ ਕਾਰਨ ਹੈ ਲੋਕਾਂ ਦੇ ਵਿੱਚ ਜ਼ਿਆਦਾ ਬਿਮਾਰੀਆਂ ਪੈਦਾ ਹੋਣ ਦਾ, ਉਹ ਹੈਗਾ ਹੈ ਕਿ ਖਾਣ ਪੀਣ, ਜਿਹੜਾ ਖਾਣ ਪੀਣ ਜਿਹੜਾ ਵਿਗੜਿਆ ਆ, ਜਿਹੜਾ ਕਿ ਕੋਈ ਜੰਕ ਫੂਡ ਜ਼ਿਆਦਾ ਖਾ ਰਹੇ ਨੇ ਜਾਂ ਪਿਉਰਿਟੀ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਬਿਲਕੁਲ ਘਟ ਗਈ ਹੈ।
ਹਾਂਜੀ,
ਸੋ ਉਹਦਾ ਇੱਕ ਇਹ ਕਾਰਨ ਹੈ ਕਿ ਜਿਹੜੇ ਜ਼ਿਆਦਾ ਲੋਕ ਬਿਮਾਰ ਹੋਏ ਆ।
ਹੂੰ ਬਿਲਕੁਲ।
ਤੀਸਰਾ ਕਾਰਨ ਹੈ ਕਿ ਐਨਵਾਇਰਮੈਂਟਲ ਪੋਲਿਊਸ਼ਨ, ਕਿ ਜਿੰਨਾ ਪੋਲਿਊਸ਼ਨ ਇਸ ਵਕਤ ਸਾਡੇ ਇੰਡੀਆ ਦੇ ਐਨਵਾਇਰਮੈਂਟ ਦੇ ਵਿੱਚ ਹੈਗਾ, ਕਿਸੇ ਹੀ ਕੰਟਰੀ ਦੇ ਵਿੱਚ ਸ਼ਾਇਦ ਹੋਵੇ।
ਅੱਛਾ ਜੀ, ਹੂੰ
ਸੋ ਇਹ ਸਾਰਾ ਜਿਹੜੇ ਤਿੰਨ ਮੂਲ ਕਾਰਨ ਨੇ ਸਾਡੇ ਬਿਮਾਰ ਹੋਣ ਦੇ।
ਜੀ ਬਿਮਾਰ ਹੋਣ ਦੀ
ਪਰ ਬਿਮਾਰ ਹੋਣ ਦੇ ਕਾਰਨ ਦੇ ਪਿੱਛੇ ਇੱਕ ਹੀ ਚੀਜ਼ ਹੈ, ਪ੍ਰਾਣ ਊਰਜਾ ਦੇ ਵਿੱਚ ਕਮੀ।
ਕਮੀ ਆ,
ਸੋ ਜਿਹੜੀ ਅਸੀਂ ਆਲਰੇਡੀ ਆਟੋਮੈਟਿਕਲੀ ਨੈਚੁਰਲੀ ਪ੍ਰਾਣ ਊਰਜਾ ਲੈਂਦੇ ਆ, ਉਹ ਲੈਂਦੇ ਆਪਾਂ ਸਾਹ ਤੋਂ। ਸੋ ਇਹਨਾਂ ਪੋਲਿਊਸ਼ਨ ਹੋਣ ਦਾ ਕਰਕੇ, ਮਾਨਸਿਕ ਪਰੇਸ਼ਾਨੀਆਂ ਦੇ ਵਧਣ ਦਾ ਕਰਕੇ, ਐਨਵਾਇਰਮੈਂਟ ਦਾ ਜਿਹੜਾ ਪੋਲਿਊਸ਼ਨ ਜਾਂ ਖਾਣ ਪੀਣ ਖਰਾਬ ਹੋਣ ਦਾ ਕਰਕੇ ਜਿਹੜੀਆਂ ਸਾਡੇ ਸਰੀਰ 'ਚ ਬਿਮਾਰੀਆਂ ਪੈਦਾ ਹੁੰਦੀਆਂ ਨੇ, ਉਹਦਾ ਇੱਕੋ ਹੀ ਇੱਕ ਇਲਾਜ ਹੈ, ਪ੍ਰਾਣ ਊਰਜਾ ਨੂੰ ਵਧਾਉਣਾ।
ਹੂੰ ਵਧਾਉਣਾ।
ਅਦਰਵਾਈਜ਼ ਅਸੀਂ ਜਿੰਨਾ ਚਿਰ ਮਰਜ਼ੀ ਲੰਮੇ ਸਮੇਂ ਤੋਂ ਦਵਾਈਆਂ ਖਾਈ ਜਾਈਏ, ਉਹ ਸਾਡੇ ਸਰੀਰਕ ਲੈਵਲ ਤੇ ਤੇ ਅਸਰ ਕਰਨਗੀਆਂ, ਪਰ ਮਾਨਸਿਕ ਲੈਵਲ ਤੇ ਛੇਤੀ ਅਸਰ ਨਹੀਂ ਕਰਦੀਆਂ, ਜਿਹਦਾ ਕਰਕੇ ਅਸੀਂ ਮੂਲ ਜੜ੍ਹ ਤੱਕ ਨਹੀਂ ਪਹੁੰਚ ਸਕਦੇ।
ਹੂੰ ਉਹ ਅਸਰ ਨਹੀਂ ਕਰਦਾ।
ਸੋ ਜਿੰਨੀਆਂ ਵੀ ਬਿਮਾਰੀਆਂ ਨੇ, ਸੌ ਦੇ ਵਿੱਚੋਂ ਪਚਾਸੀ ਪਰਸੈਂਟ ਬਿਮਾਰੀਆਂ ਇਹੋ ਜਿਹੀਆਂ ਨੇ ਜਿਹੜੀਆਂ ਮਾਨਸਿਕ ਅਵਸਥਾ ਦੇ ਨਾਲ ਜੁੜੀਆਂ ਹੁੰਦੀਆਂ।
ਬਿਲਕੁਲ ਜੁੜੀਆਂ ਹੁੰਦੀਆਂ
ਸੋ ਰੇਕੀ ਦੀ ਖੂਬੀ ਇਹ ਹੈ ਕਿ ਇੱਕੋ ਸਮੇਂ ਦੇ ਉੱਤੇ ਤੁਹਾਨੂੰ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਤੇ ਆਤਮਿਕ ਤੌਰ ਤੇ ਤਿੰਨੋਂ ਲੈਵਲ ਤੇ ਤੁਹਾਨੂੰ ਹੀਲ ਕਰਦੀ ਹੈ, ਤੁਹਾਨੂੰ ਆਨੰਦ ਦਿੰਦੀ ਹੈ, ਤੰਦਰੁਸਤੀ ਦਿੰਦੀ ਹੈ ਤੇ ਸ਼ਾਂਤੀ ਵੀ ਦਿੰਦੀ ਹੈ।
ਤਿੰਨੋਂ ਹੀਲ ਕਰ। ਜੀ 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 ਜੀ। ਸੋ ਇਹ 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 ਤੁਹਾਡੀ ਇਸ ਸਵਾਲ ਨੇ ਮੇਰੇ ਇੱਕ ਚੀਜ਼ ਨੂੰ ਹੋਰ ਕਲੀਅਰ ਕੀਤਾ ਹੈ ਕਿ ਅੱਜ ਅਸੀਂ ਹਰ ਇੱਕ ਰੋਗ ਨੂੰ ਠੀਕ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੀ ਜਿਹੜੀ ਟੈਬਲੇਟਸ, ਗੋਲੀਆਂ ਜਾਂ ਇੰਜੈਕਸ਼ਨ, ਮਤਲਬ ਹਰ ਤਰੀਕੇ ਦਾ ਇਲਾਜ ਕਰ ਰਹੇ ਹਾਂ, ਔਰ ਉਹ ਇਲਾਜ ਕਰਦੇ ਕਰਦੇ ਵੀ ਰੋਗ ਸਾਡੇ ਵਾਧੇ ਪਏ ਨੇ।
ਜੀ ਜੀ ਬਿਲਕੁਲ। ਜੀ ਜੀ
ਤਾਂ ਉਹ ਤੁਸੀਂ ਬੜੇ ਅੱਛੇ ਤਰੀਕੇ ਨਾਲ ਦੱਸਿਆ ਕਿ ਉਹ ਰੋਗ ਸਰੀਰਕ ਤਾਂ ਨੂੰ ਨਹੀਂ ਹੈ, ਜਿਹੜਾ ਮਾਨਸਿਕ ਰੋਗ ਹੈ ਰੇਕੀ ਉਹਨੂੰ ਠੀਕ ਕਰਦੀ ਹੈ, ਮੇਨ ਜੜ ਨੂੰ ਠੀਕ ਕਰਦੀ ਹੈ, ਤਾਂ ਬਾਕੀ ਰੋਗ ਵੀ ਠੀਕ ਹੋ ਜਾਂਦੇ ਨੇ।
ਜੀ ਜੀ ਜ- ਹਾਂਜੀ ਬਿਲਕੁਲ ਬਿਲਕੁਲ, ਕਿਉਂਕਿ ਜਿੰਨਾ ਚਿਰ ਜੜ ਨਹੀਂ ਅਸੀਂ ਕੱਟਾਂਗੇ ਓਨਾ ਚਿਰ ਤੱਕ ਉਹ ਜੇ ਅਸੀਂ, ਕਿਉਂਕਿ ਦਵਾਈਆਂ ਦਾ ਆਸਰਾ ਜਿਹੜਾ ਹੈਗਾ ਨਾ, ਉਹ ਸਿਰਫ ਫੁੱਲ ਬੂਟਿਆਂ ਨੂੰ ਝਾੜਨਾ ਹੁੰਦਾ, ਪੱਤੀਆਂ ਨੂੰ ਝਾੜਨਾ ਹੁੰਦਾ, ਜਿਵੇਂ ਪੌਦੇ ਦੀ ਕਾਂਟ ਛਾਂਟ ਕਰਦੇ ਆ।
ਬਿਲਕੁਲ, ਹਾਂ ਬਿਲਕੁਲ ਜੀ ਜੀ,
ਪਰ ਅਸਲੀ ਇਲਾਜ ਉਹੀ ਹੈ ਜਿਹੜਾ ਤੁਹਾਡੇ ਰੋਗ ਦੀ ਜੜ ਨੂੰ ਤੁਹਾਡੇ ਅੰਦਰੋਂ ਕੱਢ ਦੇਵੇ।
ਜੜ ਨੂੰ ਠੀਕ ਕਰਦਾ ਜੀ।
ਹੁਣ ਮਾਨਸਿਕ ਲੈਵਲ ਤੇ ਆਪਾਂ ਇਸ ਚੀਜ਼ ਨੂੰ ਸਮਝਦੇ ਹਾਂ, ਇੱਕ ਛੋਟੀ ਜਿਹੀ ਉਦਾਹਰਨ ਲਵਾਂਗੇ। ਮਾਨਸਿਕ ਪਰੇਸ਼ਾਨੀ ਤੋਂ ਇੱਕ ਆਪਾਂ ਕਿਸੇ ਇੱਕ ਬਿਮਾਰੀ ਦੀ ਉਦਾਹਰਨ ਲੈ ਲੈਂਦੇ ਹਾਂ, ਫੋਰ ਐਗਜ਼ਾਮਪਲ ਕਬਜ਼,
ਜੀ ਜੀ।
ਕਿ ਕਾਫੀ ਪੇਸ਼ੈਂਟ ਇਹੋ ਜਿਹੇ ਕਿ ਜਿਹੜੇ ਕਬਜ਼ ਤੋਂ ਪਰੇਸ਼ਾਨ ਰਹਿੰਦੇ ਨੇ।
ਹੂੰ
ਹੁਣ ਸਰੀਰਕ ਤੌਰ ਤੇ ਵੇਖੋ ਕਿ ਸਾਡੀ ਜਿੰਨੀ ਵੇਸਟੇਜ ਹੈ ਉਹ ਸਾਡੇ ਅੰਦਰ ਜਾਮ ਹੋਈ ਹੈ, ਜੋ ਅੰਦਰ ਗਿਆ ਸੀ ਉਹ ਰੁਕ ਗਿਆ।
ਜਾਮ ਹੋਈ, ਹੂੰ ਰੁਕਿਆ
ਸੋ ਉਹਨੂੰ ਬਾਹਰ ਜਿੰਨਾ ਚਿਰ ਉਹ ਪ੍ਰੋਪਰ ਸਹੀ ਨੈਚੁਰਲ ਤਰੀਕੇ ਨਾਲ ਉਹ ਪਾਸ ਆਊਟ ਨਹੀਂ ਹੁੰਦਾ, ਅਸੀਂ ਉਹਨੂੰ ਕਬਜ਼ ਦਾ ਰੂਪ ਦੇ ਦਿੰਦੇ ਹਾਂ ਜਾਂ ਨਾਮ ਦਿੰਦੇ ਹਾਂ।
ਨਾ ਦੇ ਦੇ
ਹੁਣ ਅਗਰ ਇਹਨੂੰ ਮਾਨਸਿਕ ਅਵਸਥਾ ਨਾਲ ਜੋੜੀਏ ਤਾਂ ਹੈਰਾਨ ਹੋ ਜਾਣਗੇ ਲੋਕ ਇਸ ਗੱਲ ਨੂੰ ਸੁਣ ਕੇ ਕਿ ਕਬਜ਼ ਦਾ ਮੂਲ ਕਾਰਨ ਮਾਨਸਿਕ ਤੌਰ ਤੇ ਪਤਾ ਕੀ ਹੈ?
ਜੀ ਜੀ,
ਕੰਜੂਸੀ। ਜਿਹੜੇ ਲੋਕ ਕੰਜੂਸ ਹੁੰਦੇ ਆ ਨਾ, ਉਹਨਾਂ ਦਾ ਪੇਟ ਸਾਫ਼ ਨਹੀਂ ਹੁੰਦਾ।
ਅੱਛਾ ਜੀ, ਅੱਛਾ ਜੀ, ਓਕੇ,
ਕੰਜੂਸੀ ਕੀ ਹੁੰਦੀ ਹੈ? ਕਿ ਜੋ ਸਾਡੇ ਕੋਲ ਆ ਗਿਆ ਅਸੀਂ ਉਹਨੂੰ ਰੋਕ ਲਈਏ, ਕਿਸੇ ਨੂੰ ਦਈਏ ਨਾ, ਅੱਗੇ ਨਾ ਵੰਡੀਏ, ਠੀਕ ਹੈ?
ਰੋਕ ਲਈਏ, ਹੂੰ ਹੂੰ ਜੀ
ਤੇ ਸਰੀਰ ਵੀ ਫਿਰ ਉਹੀ ਹੈਬਿਟ ਲੈ ਲੈਂਦਾ ਹੈ ਕਿ ਜੋ ਉਹਦੇ ਅੰਦਰ ਆ ਗਿਆ ਉਹਨੂੰ ਰੋਕ ਲੈਂਦਾ, ਉਹਨੂੰ ਪਾਸ ਆਊਟ ਨਹੀਂ ਕਰਨਾ ਚਾਹੁੰਦਾ, ਉਹਨੂੰ ਬਾਹਰ ਨਹੀਂ ਕੱਢਣਾ ਚਾਹੁੰਦਾ।
ਜੀ ਜੀ। ਮੈਂ ਮੈਂ ਰੋਕ ਰਿਹਾ ਤੁਹਾਨੂੰ ਇਸ ਗੱਲ ਤੇ ਵੀ ਇੱਕ ਮਾਈਂਡ ਨੂੰ ਅਸੀਂ ਕਮਾਂਡ ਦਿੱਤੀ ਹੋਈ ਹੈ ਵੀ ਜੋ ਵੀ ਸਾਡੇ ਕੋਲ ਆ ਗਿਆ, ਚਾਹੇ ਉਹ ਧਨ ਹੈ, ਦੌਲਤ ਹੈ, ਪੈਸਾ, ਕੁਝ ਵੀ ਹੈ, ਅਦਰ ਜੋ ਵੀ ਚੀਜ਼ਾਂ ਸਾਡੇ ਕੋਲ ਨੇ, ਪਦਾਰਥ ਜਿੰਨੇ ਵੀ ਨੇ, ਉਹਨੂੰ ਰੋਕ ਕੇ ਰੱਖ ਲੈਣਾ ਉਹ ਕੰਜੂਸੀ ਹੈ।
ਜੀ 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 ਓਕੇ ਹਾਂਜੀ ਹਾਂ ਹਾਂਜੀ
ਉਹ ਇਕੱਲੀ ਪੈਸੇ ਨੂੰ ਨਹੀਂ, ਉਹ ਹਰ ਹਰ ਤਰੀਕੇ ਨਾਲ ਆਪਾਂ ਮੰਨ ਸਕਦੇ ਹਾਂ। ਤਾਂ ਉਹੀ ਰਿਲੇਟ ਜੋ ਸਾਡੀ ਬਾਡੀ 'ਚ ਰਿਲੀਜ਼ ਹੁੰਦਾ ਹੈ, ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਸਮਝਦੇ ਹਾਂ, ਬਾਡੀ ਉਸੇ ਤਰੀਕੇ ਨਾਲ ਰਿਐਕਟ ਕਰਦੀ ਹੈ।
ਰਿਐਕਟ ਕਰ।
ਤਾਂ ਤੁਹਾਡਾ ਸਵਾਲ ਇਸ ਚੀਜ਼ ਨੂੰ ਕਲੀਅਰ ਕਰ ਰਿਹਾ ਕਿ ਅਗਰ ਉਹ ਚੀਜ਼ ਤੁਹਾਡਾ ਮਾਈਂਡ ਉਸ ਚੀਜ਼ ਨੂੰ ਮੰਨਿਆ ਹੋਇਆ ਤਾਂ ਸਰੀਰ ਵੀ ਉਸੇ ਚੀਜ਼ ਨੂੰ ਮੰਨਿਆ ਹੋਇਆ
ਜੀ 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 ਸਰੀਰ ਉਸੇ ਚੀਜ਼ ਨੂੰ ਐਕਸੈਪਟ ਕਰਦਾ ਹੈ। ਜੋ ਤੁਹਾਡੀ ਮਾਨਸਿਕ ਅਵਸਥਾ ਹੈ ਨਾ, ਉਹੀ ਤੁਹਾਡੀ ਸਰੀਰਕ ਅਵਸਥਾ ਹੈ। ਸੋ ਜੇ ਅਗਰ ਤੁਸੀਂ ਆਪਣੀ ਕੰਜੂਸੀ ਨੂੰ ਦੂਰ ਕਰੋ ਤੇ ਤੁਹਾਨੂੰ ਕਿਸੇ ਵੀ ਦਵਾਈ ਦੀ ਲੋੜ ਨਹੀਂ ਕਬਜ਼ ਨੂੰ ਦੂਰ ਕਰਨ ਵਾਸਤੇ।
ਜੀ। ਕੀ ਬਾਤ ਹੈ ਜੀ, ਕੀ ਬਾਤ ਹੈ।
ਹੁਣ ਕੰਜੂਸੀ ਦਾ ਮਤਲਬ ਦੂਰ ਕਰਨ ਦਾ ਮਤਲਬ ਇਹ ਨਹੀਂ ਕਿ ਫਜ਼ੂਲ ਖਰਚੀ ਸ਼ੁਰੂ ਕਰ ਦਿਓ, ਮਤਲਬ ਇਹ ਹੈ ਵੀ ਜਿਹੜੀਆਂ ਤੁਹਾਡੀਆਂ ਨੀਡਸ ਨੇ, ਲੋੜਾਂ ਨੇ, ਉਹਨਾਂ ਦੇ ਉੱਤੇ ਵੀ ਅਗਰ ਤੁਸੀਂ ਰੋਕ ਪਾ ਛੱਡਦੇ ਹੋ ਤਾਂ ਤੁਹਾਡੀ ਕਬਜ਼ ਨੂੰ ਕੋਈ ਵੀ ਡਾਕਟਰ, ਹਕੀਮ, ਵੈਦ ਠੀਕ ਨਹੀਂ ਕਰ ਸਕਦਾ।
ਹਾਂਜੀ ਹਾਂਜੀ ਜੀ ਜੀ, ਨਹੀਂ ਕਰ ਸਕਦਾ ਜੀ।
ਸੋ ਅਗਰ ਜਿਨ੍ਹਾਂ ਨੂੰ ਕਨਸਟੀਪੇਸ਼ਨ ਰਹਿੰਦੀ ਹੈ, ਉਹ ਨੋਟ ਕਰਦੇ ਹੋਣਗੇ ਕਿ ਉਹਨਾਂ ਦਾ ਸੁਭਾਅ ਥੋੜਾ ਕੰਜੂਸ ਰਹਿੰਦਾ।
ਕੰਜੂਸ ਰਹਿੰਦਾ
ਸੋ ਕੰਜੂਸੀ ਨੂੰ ਛੱਡੋ ਤੇ ਆਪਣੇ ਪੇਟ ਨੂੰ ਵੀ ਸਾਫ਼ ਹੁੰਦਾ ਵੇਖੋ, ਤੁਸੀਂ ਹੈਰਾਨ ਹੋ ਜਾਓਗੇ ਕਿ ਏਡਾ ਸੌਖਾ ਇਲਾਜ।
ਜੀ ਜੀ ਜੀ
ਹੁਣ ਮਾਨਸਿਕ ਤੌਰ ਤੇ ਅਗਰ ਇਸ ਭਾਵਨਾ ਨੂੰ ਵਧਾਉਣਾ ਹੋਵੇ ਕਿ ਸਾਡੇ ਅੰਦਰੋਂ ਕੰਜੂਸੀ ਦੇ ਭਾਵ ਨਿਕਲ ਜਾਣ, ਤਾਂ ਰੇਕੀ ਤੁਹਾਡੇ ਵਾਸਤੇ ਬਹੁਤ ਵਧੀਆ ਮਦਦ ਕਰ ਸਕਦੀ।
ਹੂੰ ਜੀ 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 ਜੀ। ਜਿਵੇਂ ਸਾਡੇ ਦਰਸ਼ਕ ਬੜੇ ਇੰਟਰਸਟਿੰਗ ਇਸ ਵਿਸ਼ੇ ਨੂੰ ਸੁਣਦੇ ਪਏ ਨੇ ਕਿ ਕਿਵੇਂ ਤੁਸੀਂ ਇੱਕ ਛੋਟੇ ਟੌਪਿਕ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਡਾਕਟਰ ਸਾਹਿਬ ਨੇ ਵੀ ਕਿਵੇਂ ਤੁਸੀਂ ਆਪਣੇ ਰੋਗਾਂ ਨੂੰ ਆਪਣੇ ਅੰਦਰ ਨੱਪੀ ਬੈਠੇ ਹੋ, ਕਿਵੇਂ ਉਹਨੂੰ ਤੁਸੀਂ ਜਕੜਿਆ ਹੋਇਆ, ਤਾਂ ਉਹਦੇ ਚੋਂ ਅਗਰ ਛੁਟਕਾਰਾ ਪਾਉਣਾ ਹੈ ਤਾਂ ਤੁਹਾਨੂੰ ਸੈਲਫ ਹੀਲਿੰਗ ਦੇ ਨਾਲ ਜੁੜਨਾ ਹੀ ਪਵੇਗਾ। ਸੋ ਸੈਲਫ ਹੀਲਿੰਗ ਦੀ ਗੱਲ ਆਈ ਹੈ ਤਾਂ ਡਾਕਟਰ ਸਾਹਿਬ, ਮੇਰਾ ਅਗਲਾ ਸਵਾਲ ਤੁਹਾਨੂੰ ਇਹ ਰਹੇਗਾ ਕਿ ਜਿਹੜੇ ਦੂਰ ਦੁਰਾਡੇ ਲੋਕ ਬੈਠੇ ਨੇ, ਉਹ ਸਿੱਖਣਾ ਚਾਹੁੰਦੇ ਨੇ ਇਸ ਰੇਕੀ ਨੂੰ, ਜਾਂ ਕੁਝ ਲੋਕ ਆਪਣਾ ਇਲਾਜ ਕਰਵਾਉਣਾ ਚਾਹੁੰਦੇ ਨੇ, ਤਾਂ ਇਲਾਜ ਲਈ ਕਿੰਨਾ ਕੁ ਟਾਈਮ ਲੱਗਦਾ ਹੈ, ਔਰ ਜੇ ਅਸੀਂ ਇਸ ਰੇਕੀ ਨੂੰ ਸਿੱਖਣਾ ਹੈ ਤੇ ਉਹ ਸਿੱਖਣ ਤੇ ਕਿੰਨਾ ਟਾਈਮ ਲੱਗ ਸਕਦਾ ਹੈ ਜੀ?
ਜੀ ਜੀ ਹਾਂਜੀ, ਵੇਖੋ, ਅਗਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਪੰਜ ਤੋਂ ਛੇ ਘੰਟੇ ਦਾ ਇੱਕ ਸੈਸ਼ਨ ਹੁੰਦਾ ਆਨਲਾਈਨ ਵੀਡੀਓ ਕਾਲ ਦੇ ਉੱਤੇ।
ਜੀ, ਆਨਲਾਈਨ
ਮੇਰਾ ਜੋ ਪ੍ਰੋਸੀਜਰ ਹੈ ਸਿਖਾਉਣ ਦਾ, one to one video call ਦੇ ਉੱਤੇ ਹਰ ਇੱਕ ਜਿਹੜਾ ਵੀ ਰੇਕੀ ਸਿੱਖਣ ਦਾ ਚਾਹਵਾਨ ਹੈ ਉਹਨੂੰ ਇਕੱਲੇ ਨੂੰ ਡੀਲ ਕਰੀਦਾ। ਫਿਲਹਾਲ ਜੋ ਮੇਰਾ ਜੋ ਸਿਸਟਮ ਚੱਲ ਰਿਹਾ, ਤਾਂ ਕਿ ਸਿੱਖਣ ਵਾਲੇ ਦੇ ਸਾਰੇ ਡਾਊਟ ਵੀ ਕਲੀਅਰ ਹੋਣ, ਉਹਨੂੰ ਪ੍ਰੋਪਰ ਇਸ ਚੀਜ਼ ਦੀ ਨੌਲੇਜ ਵੀ ਮਿਲੇ ਤੇ ਉਹਦਾ ਸ਼ਕਤੀਪਾਤ ਵੀ ਸਾਹਮਣੇ ਬਿਠਾ ਕੇ ਆਨਲਾਈਨ ਹੀ ਕੀਤਾ ਜਾਂਦਾ ਹੈ।
ਐਕਸਪੀਰੀਅੰਸ ਤੁਹਾਡਾ ਜੋ ਹੈ
ਸੋ ਇਹ ਤਰੀਕਾ ਹੈ ਸਿੱਖਣ ਦਾ, ਮਤਲਬ ਚਾਰ ਤੋਂ ਪੰਜ ਘੰਟੇ ਜਾਂ ਛੇ ਘੰਟੇ ਦਾ ਸੈਸ਼ਨ ਵੀ ਚੱਲਦਾ ਹੈ ਆਨਲਾਈਨ।
ਸਿੱਖਣ ਦਾ ਜੀ, ਆਨਲਾਈਨ ਚੱਲਦਾ
ਜਿਹੜੇ ਲੋਕ ਆਪਣਾ ਇਲਾਜ ਕਰਾਉਣਾ ਚਾਹੁੰਦੇ ਆ, ਤੇ ਜਿਵੇਂ ਤੁਸੀਂ ਕਿਹਾ ਵੀ ਕਿੰਨਾ ਕੁ ਸਮਾਂ ਲੱਗਦਾ ਹੈ ਠੀਕ ਹੋਣ ਨਾਲ, ਜੇ ਤੁਹਾਡੇ ਕੋਲ ਸਿਰਫ ਇਲਾਜ ਹੀ ਕਰਾਉਣਾ ਚਾਹਣ, ਸੋ ਜਿਸ ਬਿਮਾਰੀ ਕੋਈ ਵੀ ਜਿਹੜੀ ਵੀ ਬਿਮਾਰੀ ਹੈ ਉਹਦਾ ਆਪਾਂ ਟਾਈਮ ਪੀਰੀਅਡ ਵੇਖ ਲਈਏ, ਫਰਜ਼ ਕਰੋ ਦਸ ਤੋਂ ਬਾਰਾਂ ਸਾਲ ਪੁਰਾਣੀ ਹੈ ਜਾਂ ਦੋ ਸਾਲ ਪੁਰਾਣੀ ਹੈ, ਜਿੰਨੀ ਪੁਰਾਣੀ ਬਿਮਾਰੀ ਹੈ ਉਹਨੂੰ ਅਸੀਂ ਵੀਹ ਤੋਂ ਪੰਜੀ ਪਰਸੈਂਟ ਸਮਾਂ ਅਗਰ ਲਗਾਤਾਰ ਲੈਂਦੇ ਹਾਂ, ਰੇਕੀ ਦੀ ਹੀਲਿੰਗ ਲੈਂਦੇ ਹਾਂ, ਤਾਂ ਉਹ ਪ੍ਰੋਬਲਮ ਤੋਂ ਨਿਜਾਤ ਆਪਾਂ ਪਾ ਸਕਦੇ ਹਾਂ।
ਜੀ। ਜੀ ਜੀ ਹੂੰ ਹੂੰ ਜੀ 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 ਮੇਰੇ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੇ ਕਿਸੇ ਨੂੰ ਇੱਕ ਸਾਲ ਤੋਂ ਰੋਗ ਹੈ ਤਾਂ ਉਹਦਾ ਤੀਸਰਾ ਭਾਗ ਬਣ ਜਾਂਦਾ ਤਿੰਨ ਮਹੀਨੇ, ਤਿੰਨ ਮਹੀਨੇ।
ਠੀਕ ਹੈ ਜੀ। ਜੀ ਜੀ ਤਿੰਨ ਮਹੀਨੇ, ਤਿੰਨ ਮਹੀਨੇ, ਹਾਂਜੀ ਹਾਂਜੀ।
ਤਾਂ ਉਹ ਤਿੰਨ ਮਹੀਨੇ ਅਗਰ ਰੈਗੂਲਰ ਇਸ ਰੇਕੀ ਨੂੰ ਲੈਂਦੇ ਨੇ। ਔਰ ਵੱਡੀ ਚੀਜ਼ ਸਰ ਮੈਨੂੰ ਇਹਦੇ ਚ ਇੰਟਰਸਟਿਡ ਇਹ ਲੱਗਦਾ ਹੈ ਕਿ ਜਿਹੜੀ ਰੇਕੀ ਹੈ ਇਹ ਇੱਕ ਸੈਲਫ ਹੀਲਿੰਗ ਹੈ ਜੋ ਤੁਸੀਂ ਟ੍ਰਾਂਸਫਰ ਕਰਦੇ ਹੋ ਆਪਣੀ ਵਿੱਦਿਆ ਦੇ ਜ਼ਰੀਏ ਅਗਲੇ ਪਰਸਨ ਤੱਕ।
ਜੀ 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 ਬਿਲਕੁਲ।
ਤਾਂ ਇਹਦੇ 'ਚ ਨਾ ਕੋਈ ਗੋਲੀ ਖਾਣੀ ਹੈ, ਨਾ ਕੋਈ ਦਵਾਈ ਲੈਣੀ ਹੈ, ਨਾ ਕੋਈ ਜੜੀ ਬੂਟੀ ਰਗੜਨੀ ਹੈ, ਨਾ ਕੋਈ ਕਾੜਾ ਪੀਣਾ ਹੈ, ਕੁਝ ਨਹੀਂ ਕਰਨਾ, ਸਿਰਫ ਤੇ ਸਿਰਫ ਤੁਸੀਂ ਸੈਲਫ ਹੀਲਿੰਗ ਜਿਹੜੀ ਉਹਨੂੰ ਟ੍ਰਾਂਸਫਰ ਕਰਨੀ ਹੈ।
ਜੀ ਜੀ
ਔਰ ਇਹ ਬੜੇ ਸੌਖੇ ਤਰੀਕੇ ਨਾਲ ਤਿੰਨ ਮਹੀਨੇ ਜਿਹੜਾ ਉਹ ਸਾਡੇ ਦਰਸ਼ਕ ਪੇਸ਼ੈਂਟ ਜਿਹੜੇ ਉਹਨੂੰ ਲੈ ਸਕਦੇ ਨੇ, ਕਿਉਂਕਿ ਗੋਲੀਆਂ ਖਾਂਦੇ ਨੂੰ ਤਾਂ ਲੋਕ ਦਸ ਦਸ ਸਾਲ ਹੋ ਗਏ ਨੇ, ਦਵਾਈਆਂ ਖਾਂਦੇ ਨੂੰ ਦਸ ਦਸ ਸਾਲ ਤੋਂ ਚੱਲਦੇ ਪਏ ਨੇ।
ਲੈ ਸਕਦੇ, ਬਿਲਕੁਲ।
ਤਾਂ ਸਿਰਫ ਤਿੰਨ ਮਹੀਨੇ ਡਾਕਟਰ ਸਾਹਿਬ ਕਹਿੰਦੇ ਪਏ ਨੇ ਕਿ ਅਗਰ ਲਗਾਤਾਰ ਇਹ ਸੈਲਫ ਹੀਲਿੰਗ ਨੂੰ ਤੁਸੀਂ ਲੈਂਦੇ ਹੋ ਤਾਂ ਤੁਹਾਡੀ ਰੋਗ ਨਹੀਂ ਖਤਮ ਹੋਏਗਾ, ਰੋਗ ਦੀ ਜੜ ਵੀ ਖਤਮ ਹੋਏਗੀ।
ਜੜ ਵੀ ਖਤਮ ਹੋ ਜਾਏਗੀ, ਬਿਲਕੁਲ।
ਸੋ ਇਹ ਇਹ ਬੜੀ ਇੰਟਰਸਟਿੰਗ ਚੀਜ਼ ਹੈ ਸਰ, ਲੋਕ ਭਰੇ ਪਏ ਨੇ ਬਿਮਾਰੀਆਂ ਦੇ ਨਾਲ, ਔਰ ਅੱਜ ਦੀ ਆਪਣੀ ਜਿਹੜੀ ਗੱਲਬਾਤ ਆ, ਅੱਜ ਦਾ ਆਪਣਾ ਪੋਡਕਾਸਟ ਆ, ਬਹੁਤ ਹੈਲਪਫੁਲ ਹੋਣ ਵਾਲਾ ਹੈ ਉਹਨਾਂ ਲੋਕਾਂ ਵਾਸਤੇ ਜਿਹੜੇ ਲੰਬੇ ਟਾਈਮ ਤੇ ਇਹਨਾਂ ਬਿਮਾਰੀਆਂ ਦੇ ਵਿੱਚ ਉਲਝੇ ਹੋਏ ਨੇ।
ਹਾਂਜੀ ਜੀ ਜੀ
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਇੰਨਾ ਵਧੀਆ ਜਿਹੜਾ ਆਪਣੇ ਜਿਹੜੇ ਵਿਚਾਰ ਨੇ, ਆਪਣਾ ਐਕਸਪੀਰੀਅੰਸ ਜਿਹੜਾ ਲੋਕਾਂ ਨਾਲ ਸ਼ੇਅਰ ਕਰ ਰਹੇ ਹੋ।
ਹਾਂਜੀ।
ਔਰ ਸਰ ਜੇ ਆਪਾਂ ਆਨਲਾਈਨ ਦੀ ਗੱਲ ਕੀਤੀ ਹੈ ਕਿ ਤੁਸੀਂ ਆਨਲਾਈਨ ਵੀ ਸਿਖਾ ਰਹੇ ਹੋ, ਆਨਲਾਈਨ ਲੋਕਾਂ ਦੀ ਜਿਹੜੀ ਉਹ ਕਲਾਸ ਲੈਂਦੇ ਪਏ ਹੋ, ਤਾਂ ਇਹਦੇ ਵਿੱਚ ਥੋੜਾ ਇਹ ਕਲੀਅਰ ਕਰ ਦਿਓ ਕਿ ਜਦੋਂ ਤੁਸੀਂ ਕਿਸੇ ਨੂੰ ਸਿਖਾਉਂਦੇ ਹੋ ਤਾਂ ਇਹ ਕੀ ਗਰੁੱਪ ਦੇ ਵਿੱਚ ਸਿਖਾ ਸਕਦੇ ਹੋ, ਕਿ ਜਿਵੇਂ ਕਿਸੇ ਨੂੰ ਅੱਠ ਦਸ ਲੋਕਾਂ ਦਾ ਗਰੁੱਪ ਹੈ, ਜਾਂ ਇਕੱਲੇ ਇਕੱਲੇ ਤੇ ਜ਼ਿਆਦਾ ਤੁਸੀਂ ਉਹ ਦੇਖਦੇ ਹੋ?
ਵੇਖੋ ਜੀ, ਜੋ ਕਰੰਟ ਜੋ ਮੇਰਾ ਮੈਥਡ ਚੱਲ ਰਿਹਾ ਇਸ ਵਕਤ, ਇਨ ਫਿਊਚਰ ਦੀ ਮੈਂ ਗੱਲ ਨਹੀਂ ਕਰ ਰਿਹਾ, ਹੁਣ ਜੋ ਚੱਲ ਰਿਹਾ, ਮੈਂ ਵਨ ਟੂ ਵਨ ਹੀ ਸਿਖਾ ਕੇ ਖੁਸ਼ ਹਾਂ।
ਜੀ
ਜੋ ਮੇਰੀ ਸੈਟੀਸਫੈਕਸ਼ਨ ਹੁੰਦੀ ਹੈ ਕਿ ਵਨ ਟੂ ਵਨ, ਕਿ ਜਿਹੜਾ ਵੀ ਸਿੱਖਣ ਵਾਲਾ ਸਿੱਖਿਆਰਥੀ ਆ, ਉਹ ਇਕੱਲਾ ਵੀਡੀਓ ਕਾਲ ਦੇ ਉੱਤੇ ਮੇਰੇ ਨਾਲ ਬੈਠ ਕੇ ਆਹਮੋ ਸਾਹਮਣੇ ਗੱਲਬਾਤ ਸੁਣ ਕੇ ਸਿੱਖ ਸਕਦਾ ਤੇ ਸ਼ਕਤੀਪਾਤ ਵੀ ਕਰਾਉਂਦਾ ਹੈ।
ਸਿੱਖ ਸਕਦਾ। ਠੀਕ ਹੈ ਜੀ। ਔਰ ਡਾਕਟਰ ਸਾਹਿਬ, ਇਹਦੇ 'ਚ ਇੱਕ ਚੀਜ਼ ਹੋਰ ਆ ਜਾਂਦੀ ਹੈ ਕਿ ਰੇਕੀ ਬਾਰੇ ਬਹੁਤ ਸਾਰੀਆਂ ਨੈਗੇਟਿਵ ਕਮੈਂਟ ਜਾਂ ਨੈਗੇਟਿਵ ਵਿਚਾਰ ਜਾਂ ਅਲੱਗ-ਅਲੱਗ ਤਰ੍ਹਾਂ ਦੇ, ਕਿਉਂਕਿ ਹਰ ਹਰ ਇੱਕ ਪਰਸਨ ਦਾ ਆਪਣਾ ਵਿਚਾਰ ਹੁੰਦਾ ਹੈ, ਤਾਂ ਇੱਕ ਨੈਗੇਟਿਵ ਵਿਚਾਰ ਵਿੱਚ ਇਹ ਵੀ ਆਉਂਦਾ ਹੈ ਕਿ ਜਿਹੜੀ ਆਨਲਾਈਨ ਰੇਕੀ ਹੈ ਉਹ ਨਹੀਂ ਸਿੱਖੀ ਜਾ ਸਕਦੀ ਜਾਂ ਆਨਲਾਈਨ ਦੇ ਵਿੱਚ ਹੀਲਿੰਗ ਨਹੀਂ ਕੀਤੀ ਜਾ ਸਕਦੀ।
ਜੀ ਜੀ। ਹੂੰ ਹੂੰ।
ਤਾਂ ਮੈਂ ਤੁਹਾਡੇ ਤੋਂ ਇਹ ਸਮਝਣਾ ਚਾਹਾਂਗਾ ਕਿ ਕੀ ਆਨਲਾਈਨ ਰੇਕੀ ਦੀ ਹੀਲਿੰਗ ਦੇ ਕੇ ਉਨਾ ਹੀ ਰਿਜ਼ਲਟ ਮਿਲ ਜਾਂਦਾ ਹੈ? ਦੂਸਰਾ, ਆਨਲਾਈਨ ਰੇਕੀ ਜਿਹੜੀ ਹੈ ਕਿ ਉਹ ਜਦੋਂ ਤੁਸੀਂ ਆਨਲਾਈਨ ਸਿਖਾਉਂਦੇ ਹੋ ਕਿ ਉਹ ਸਟੂਡੈਂਟ ਜਿਹੜਾ ਤੁਹਾਡਾ ਹੈ ਉਹ ਉਨੇ ਵਧੀਆ ਤਰੀਕੇ ਨਾਲ ਸਿੱਖ ਲੈਂਦਾ, ਮਤਲਬ ਆਨਲਾਈਨ ਇਹਨੂੰ ਸਿੱਖਿਆ ਜਾ ਸਕਦਾ ਹੈ ਜਾਂ ਨਹੀਂ ਸਿੱਖਿਆ ਜਾ ਸਕਦਾ?
ਸਿੱਖਿਆ ਜਾ ਸਕਦਾ ਹੈ ਤੇ ਹੰਡਰਡ ਪਰਸੈਂਟ ਸਿੱਖੀ ਜਾ ਸਕਦੀ ਹੈ।
ਅੱਛਾ ਜੀ।
ਆਨਲਾਈਨ ਸਿੱਖੀ ਜਾ ਸਕਦੀ ਹੈ, ਆਫਲਾਈਨ, ਉਹ ਤੁਹਾਡੀ ਵਿਸ਼ ਹੈ। ਹੁਣ ਵੇਖੋ, ਜਿਸ ਵਿੱਦਿਆ ਨਾਲ ਅਸੀਂ ਘਰ ਬੈਠੇ ਕਿਸੇ ਦਾ ਇਲਾਜ ਕਰ ਸਕਦੇ ਹਾਂ, ਕਿਸੇ ਦੀ ਬਿਮਾਰੀ ਨੂੰ ਠੀਕ ਕਰ ਸਕਦੇ ਹਾਂ, ਦੂਰੋਂ ਉਹਦਾ ਮਾਨਸਿਕ ਸਥਿਤੀ ਨੂੰ ਬਦਲ ਸਕਦੇ ਹਾਂ, ਦੂਰੋਂ ਉਹਦੀ ਸਰੀਰਕ ਸਥਿਤੀ ਨੂੰ ਵੀ ਬਦਲ ਸਕਦੇ ਹਾਂ, ਤਾਂ ਕੀ ਅਸੀਂ ਉਸ ਵਿੱਦਿਆ ਨੂੰ ਆਨਲਾਈਨ ਬੈਠ ਕੇ ਨਹੀਂ ਸਿੱਖ ਸਕਦੇ?
ਜੀ। ਜੀ ਜੀ। ਜੀ।
ਕੀ ਉਸੇ ਵਿੱਦਿਆ ਦੀ ਹੈਲਪ ਦੇ ਨਾਲ ਅਸੀਂ ਸ਼ਕਤੀਪਾਤ ਨਹੀਂ ਲੈ ਸਕਦੇ?
ਬਿਲਕੁਲ। ਹੂੰ।
ਸੋ ਬੜੇ ਇਹੋ ਜਿਹੇ ਕਈ ਹੈਗੇ ਨੇ ਨੈਗੇਟਿਵਿਟੀ ਫੈਲਾਉਣ ਵਾਲੇ ਨੇ ਕਿ ਨਹੀਂ ਜੀ, ਆਨਲਾਈਨ ਰੇਕੀ ਨਹੀਂ ਸਿੱਖੀ ਜਾ ਸਕਦੀ। ਇਨਡਾਇਰੈਕਟਲੀ ਉਹ ਇਹ ਕਹਿ ਰਹੇ ਆ ਕਿ ਅਸੀਂ ਨਹੀਂ ਸਿਖਾ ਸਕਦੇ।
ਅਸੀਂ ਨਹੀਂ ਸਿਖਾ ਸਕਦੇ, ਹਾਂ,
ਉਹ ਆਪਣੀ ਜਿਹੜੀ ਆ ਕਮੀ ਨੂੰ ਦੂਜੇ, ਹਾਂ, ਦੂਜੇ ਦੀ ਕਮੀ ਦੱਸ ਕੇ ਇਹ ਪ੍ਰਚਾਰ ਕਰਦੇ ਆ ਕਿ ਆਨਲਾਈਨ ਰੇਕੀ ਨਹੀਂ ਸਿੱਖੀ ਸਕਦਾ ਸਿੱਖੀ ਜਾ ਸਕਦੀ।
ਛੁਪਾ ਰਹੇ ਨੇ। ਹਾਂ, ਸਿੱਖੀ ਜਾ ਸਕਦੀ, ਠੀਕ ਹੈ,
ਸੋ ਸਿੱਖੀ ਵੀ ਜਾ ਸਕਦੀ ਹੈ, ਕੀਤੀ ਵੀ ਜਾ ਸਕਦੀ ਹੈ।
ਕੀਤੀ ਵੀ ਜਾ ਸਕਦੀ ਹੈ ਤੇ ਇਲਾਜ ਵੀ ਆਨਲਾਈਨ ਲਿਆ ਜਾ ਸਕਦਾ ਹੈ, ਆਨਲਾਈਨ ਲੈ ਸਕਦੇ।
ਇਹਦੇ ਬਾਰੇ ਤੁਹਾਨੂੰ ਮਨ ਦੇ ਵਿੱਚ ਕੋਈ ਵਹਿਮ ਰੱਖਣ ਦੀ। ਜੀ ਜੀ, ਤੁਸੀਂ ਹੀਲਿੰਗ ਵੀ ਆਨਲਾਈਨ ਲੈ ਸਕਦੇ ਹੋ।
ਕੀ ਬਾਤ ਹੈ ਜੀ, ਕੀ ਬਾਤ ਹੈ। ਔਰ ਇਹ ਸਾਡੇ ਦੇਖ ਰਹੇ ਦਰਸ਼ਕਾਂ ਦੇ ਬਹੁਤ ਵਧੀਆ ਇੱਕ ਘਰੇ ਬੈਠ ਕੇ, ਘਰੇ ਨੂੰ ਚੀਜ਼ ਨੂੰ ਸਿੱਖ ਕੇ, ਘਰੇ ਦਾ ਸੈਲਫ ਹੀਲਿੰਗ ਲੈ ਕੇ ਘਰੇ ਬੈਠ ਕੇ ਇਲਾਜ ਕਰ ਸਕਦੇ। ਇਹਦੇ ਤੋਂ ਸੌਖਾ ਹੋਰ ਤਰੀਕਾ ਕਿਹੜਾ ਹੋ ਸਕਦਾ ਹੈ, ਹਨਾ?
ਜੀ ਜੀ,
ਕਿਉਂਕਿ ਇਸ ਚੀਜ਼ ਨੂੰ ਆਪਾਂ ਸਮਝਦੇ ਹਾਂ ਕਿ ਅੱਜ ਤੱਕ ਅਸੀਂ ਜਿੰਨੀਆਂ ਵੀ ਦਵਾਈਆਂ ਲੈ ਰਹੇ ਹਾਂ, ਅਸੀਂ ਹਸਪੀਟਲ ਦੇ ਲਾਈਨਾਂ 'ਚ ਲੱਗੇ ਹੋਏ ਹਾਂ, ਉਹਦੇ ਲਈ ਸਾਨੂੰ ਪੂਰਾ ਪੂਰਾ ਦਿਨ ਦੇ ਲਗਾਉਣਾ ਪੈ ਰਿਹਾ ਹੈ, ਆਪਣਾ ਟਾਈਮ ਕਿੰਨਾ ਖਰਾਬ ਹੋ ਰਿਹਾ, ਕਿੰਨਾ ਨਹੀਂ ਖਰਾਬ ਹੋ ਰਿਹਾ, ਉਹਦੇ ਵੱਲ ਸਾਡਾ ਧਿਆਨ, ਸਾਨੂੰ ਇਹ ਕਿ ਸਾਡਾ ਇਲਾਜ ਹੋ ਸਕੇ। ਪਰ ਰੇਕੀ ਦੇ ਨਾਲ ਤੁਸੀਂ ਘਰੇ ਬੈਠੇ ਵੀ ਇਲਾਜ ਕਰ ਸਕਦੇ ਹੋ।
ਕਰ ਸਕਦੇ, ਬਿਲਕੁਲ ਬਿਲਕੁਲ।
ਇਹ ਬਹੁਤ ਵੱਡੀ ਸਿਫਤ ਹੈ ਇੱਕ ਰੇਕੀ ਦੀ। ਸੋ ਸਰ, ਇਹਦੇ ਚ ਲਾਸਟ ਜਾਂਦੇ ਜਾਂਦੇ ਮੈਂ ਚਾਹੂੰਗਾ ਕਿ ਤੁਸੀਂ ਕੋਈ ਸੁਝਾਅ, ਕੋਈ ਜਿਹੜਾ ਆਪਣਾ ਐਕਸਪੀਰੀਅੰਸ ਹੈ ਜ਼ਰੂਰ ਸ਼ੇਅਰ ਕਰੋ ਕਿ ਅਸੀਂ ਲੋਕ ਜਿਹੜੇ ਨੇ ਉਹ ਰੇਕੀ ਨਾਲ ਜੁੜ ਕੇ ਕਿਵੇਂ ਕਿਵੇਂ ਕੀ ਕੀ ਫਾਇਦੇ ਲੈ ਸਕਦੇ ਨੇ ਹੋਰ।
ਹਾਂਜੀ, ਵੇਖੋ, ਜਿਵੇਂ ਆਪਾਂ ਸੁਝਾਅ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗਾ ਐਜ਼ ਅ reiki master ਕਿ ਵੱਧ ਤੋਂ ਵੱਧ ਪੋਜ਼ਿਟਿਵ ਡਾਟੇ ਨਾਲ ਜੁੜੋ, ਜਿਹਦੇ ਨਾਲ ਤੁਹਾਡੇ ਅੰਦਰ ਇਹ ਡਾਈਟ ਜਾਵੇ ਕਿ ਤੁਹਾਡੀ ਮਾਨਸਿਕ ਸਥਿਤੀ ਚੇਂਜ ਹੋਵੇ, ਚੰਗੀ ਹੋਵੇ, ਤੇ ਤੁਹਾਡੀ ਮਾਨਸਿਕ ਸਥਿਤੀ ਅਗਰ ਚੇਂਜ ਹੋਊਗੀ ਤਾਂ ਤੁਹਾਡੇ ਰੋਗ ਵੀ ਖਤਮ ਹੋਣ ਦੀ ਸ਼ੁਰੂਆਤ ਵੱਲ ਤੁਰ ਪੈਣਗੇ।
ਜੀ, ਚੇਂਜ ਹੋਵੇ, ਖਤਮ ਹੋ। ਜੀ ਜੀ ਜੀ।
ਠੀਕ ਹੈ ਜੀ। ਤੁਸੀਂ ਕਹਿ ਰਹੇ ਹੋ ਕਿ ਕੋਈ ਟਿਪ ਦਿੱਤਾ ਜਾਵੇ ਲੋਕਾਂ ਨੂੰ, ਕੋਈ ਇਹੋ ਜਿਹੀ ਟੈਕਨੀਕ ਦੱਸੀ ਜਾਵੇ ਕਿ ਜਿਹੜੇ ਲੋਕ ਰੇਕੀ ਨਹੀਂ ਵੀ ਸਿੱਖੇ, ਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਨਸਟੀਪੇਸ਼ਨ ਦੀ, ਕਬਜ਼ ਬਾਰੇ, ਸੋ ਕਬਜ਼ ਬਾਰੇ ਤੁਹਾਨੂੰ ਮੈਂ ਇੱਕ ਮੁਦਰਾ ਦੱਸਦਾ ਹਾਂ।
ਟੈਕਨੀਕ ਦੱਸੀ ਜਾਵੇ। ਜੀ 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 ਜੀ। ਅੱਛਾ ਜੀ।
ਤੁਸੀਂ ਦਿਹਾੜੀ ਦੇ ਵਿੱਚ ਦਸ ਤੋਂ ਪੰਜ ਮਿੰਟ ਜਦੋਂ ਮਰਜ਼ੀ ਬੈਠ ਕੇ ਕਰ ਸਕਦੇ ਹੋ, ਤੇ ਤੁਸੀਂ ਇਸ ਨੂੰ ਟਾਇਲਟ ਸੀਟ ਤੇ ਬੈਠੇ ਵੀ ਕਰੋਗੇ ਤੇ ਤੁਹਾਡਾ ਪੇਟ ਬੜਾ ਈਜ਼ੀਲੀ ਸਾਫ਼ ਹੋ ਜਾਏਗਾ।
ਹੂੰ, ਕੀ ਬਾਤ ਹੈ ਜੀ।
ਉਹ ਇਹ ਮੁਦਰਾ ਹੈ ਕਿ ਤੁਸੀਂ ਆਪਣੇ ਅੰਗੂਠੇ ਨੂੰ ਰਿੰਗ ਫਿੰਗਰ ਦੀ ਰੂਟ ਦੇ ਵਿੱਚ ਲਗਾ ਕੇ ਇਸ ਤਰ੍ਹਾਂ ਬੈਠ ਜਾਣਾ ਜੀ।
ਅੱਛਾ ਜੀ, ਇਸ ਤਰੀਕੇ ਨਾਲ।
ਆਪਣੇ ਹੱਥਾਂ ਨੂੰ ਗੋਡਿਆਂ ਦੇ ਉੱਪਰ ਰੱਖ ਲਓ ਤੇ ਸਿੱਧੇ ਹੋ ਕੇ ਬੈਠੋ, ਦੋ ਮਿੰਟ ਤੱਕ ਤੁਹਾਡਾ ਪੇਟ ਸਾਫ਼ ਹੋ ਜਾਏਗਾ।
ਠੀਕ ਹੈ ਜੀ, ਅੱਛਾ ਜੀ, ਸਾਫ਼ ਹੋ ਜਾਏਗਾ। ਕੀ ਬਾਤ ਹੈ ਜੀ,
ਸੋ ਇਹ ਇੱਕ ਬੜੀ ਵਧੀਆ ਮੁਦਰਾ ਹੈ। ਤੁਸੀਂ ਭਾਵੇਂ ਹੁਣੇ ਤੁਸੀਂ ਇਸ ਵੀਡੀਓ ਨੂੰ ਵੇਖਦੇ ਵੇਖਦੇ ਇਸ ਮੁਦਰਾ 'ਚ ਬੈਠੋ ਤਾਂ ਤੁਸੀਂ ਵੇਖੋਗੇ ਕਿ ਤੁਹਾਡੇ ਪੇਟ ਦੇ ਅੰਦਰ ਕੁਝ ਹਲਚਲ ਹੋਣੀ ਸ਼ੁਰੂ ਹੋ ਗਈ ਹੈ।
ਸ਼ੁਰੂ ਹੋ ਗਈ।
ਸੋ ਇੱਕ ਬੜੀ ਪਾਵਰਫੁਲ ਮੁਦਰਾ ਹੈ। ਜੇ ਤੁਸੀਂ ਨਹੀਂ ਵੀ ਰੇਕੀ ਸਿੱਖੇ ਤੇ ਇਸ ਮੁਦਰਾ ਨਾਲ ਤੁਸੀਂ ਆਪਣੀ ਕਨਸਟੀਪੇਸ਼ਨ ਦੀ ਪ੍ਰੋਬਲਮ ਨੂੰ ਕਾਫੀ ਹੱਦ ਤੱਕ ਘਟਾ ਸਕਦੇ ਜੀ।
ਕੀ ਬਾਤ ਹੈ ਜੀ, ਕੀ ਬਾਤ ਹੈ ਜੀ। ਜਾਂਦੇ ਜਾਂਦੇ ਡਾਕਟਰ ਸਾਹਿਬ ਨੇ ਇੱਕ ਬਹੁਤ ਹੀ ਲਾਜਵਾਬ ਇੱਕ ਨੁਸਖਾ ਦੱਸ ਦਿੱਤਾ, ਇੱਕ ਇਸ ਤਰ੍ਹਾਂ ਦੀ ਟੈਕਨੀਕ ਦੇ ਦਿੱਤੀ ਹੈ ਕਿ ਜਿਹਦੇ ਨਾਲ ਤੁਸੀਂ ਕਈ ਸਾਲਾਂ ਪੁਰਾਣੀ ਕਬਜ਼ ਨੂੰ ਸਿਰਫ ਇੱਕ ਟੈਕਨੀਕ ਦੇ ਨਾਲ ਹੀ ਹੱਲ ਕਰ ਸਕਦੇ ਆ। ਸੋ ਇਹਨਾਂ ਨੇ ਦੱਸਤਾ ਕਿ ਜਿਹੜਾ ਅੰਗੂਠਾ ਹੈ ਉਹ ਆਪਾਂ ਰਿੰਗ ਫਿੰਗਰ ਦੇ ਇਸ ਜਗ੍ਹਾ ਦੇ ਉੱਪਰ ਲਗਾਉਣਾ ਹੈ ਔਰ ਉਸ ਤੋਂ ਬਾਅਦ ਕੋਈ ਇੱਕ ਤੋਂ ਦੋ ਮਿੰਟ ਦਾ ਟਾਈਮ ਲੈਣਾ ਹੈ ਔਰ ਤੁਹਾਡੇ ਪੇਟ ਦੀ ਜਿੰਨੀ ਵੀ ਗੰਦਗੀ ਹੈ ਉਹ ਬਾਹਰ ਆਉਣ ਦੇ ਲਈ ਤਿਆਰ ਹੋ ਜਾਏਗੀ। ਔਰ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ, ਅੱਜ ਦੇ ਸਾਡੇ ਇਸ ਪੋਡਕਾਸਟ ਦੇ ਵਿੱਚ ਤੁਸੀਂ ਬਹੁਤ ਹੀ ਅਣਮੁੱਲਾ ਜਿਹੜਾ ਗਿਆਨ ਹੈ ਉਹ ਸਾਡੇ ਦਰਸ਼ਕਾਂ ਤੱਕ ਪਹੁੰਚਾਇਆ। ਔਰ ਅਸੀਂ ਆਸ ਕਰਦੇ ਹਾਂ ਕਿ ਜਿੰਨੇ ਵੀ ਲੋਕ ਇਸ ਪੋਡਕਾਸਟ ਨੂੰ ਦੇਖ ਰਹੇ ਨੇ ਉਹ ਇਸ ਪੋਡਕਾਸਟ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਗੇ, ਤਾਂ ਜੋ ਜੋ ਵਿਚਾਰ ਇਹਨਾਂ ਨੇ ਪੇਸ਼ ਕੀਤੇ ਨੇ ਉਹ ਹੋਰ ਲੋਕਾਂ ਤੱਕ ਵੀ ਪਹੁੰਚਣ, ਜਿਹੜੇ ਲੋਕ ਇਸ ਰੇਕੀ ਨੂੰ ਸਮਝਣਾ ਚਾਹੁੰਦੇ ਨੇ, ਇਸ ਰੇਕੀ ਦੇ ਬੇਸਿਕ ਨੂੰ ਸਮਝਣਾ ਚਾਹੁੰਦੇ ਨੇ, ਰੇਕੀ ਹੁੰਦੀ ਕੀ ਹੈ, ਰੇਕੀ ਕੰਮ ਕਿਵੇਂ ਕਰਦੀ ਹੈ, ਇਹ ਸਾਰੇ ਵਿਚਾਰ ਤੁਸੀਂ ਉਹਨਾਂ ਲੋਕਾਂ ਤੱਕ ਟਰਾਂਸਫਰ ਕਰ ਸਕਦੇ ਹੋ। ਇੱਕ ਸ਼ੇਅਰ ਤੁਹਾਡਾ ਕਈ ਲੋਕਾਂ ਦੀ ਸਮੱਸਿਆ ਦਾ ਹੱਲ ਬਣ ਜਾਏਗਾ। ਔਰ ਦੂਸਰੀ ਚੀਜ਼, ਡਾਕਟਰ ਸਾਹਿਬ ਦੇ ਨਾਲ ਸੰਪਰਕ ਕਰਨ ਵਾਸਤੇ ਚੱਲ ਰਿਹਾ ਸਕਰੀਨ ਤੇ ਨੰਬਰਾਂ ਦੇ ਉੱਪਰ ਤੁਸੀਂ ਸੰਪਰਕ ਕਰਕੇ ਇਹਨਾਂ ਦੀ ਜਿੰਨੀ ਵੀ ਟੀਮ ਹੈ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਔਰ ਸੰਪਰਕ ਕਰਨ ਦਾ ਜਿਹੜਾ ਇੱਕ ਤਰੀਕਾ ਹੈ, ਤੁਸੀਂ ਕਾਲ ਨਹੀਂ ਕਰਨੀ ਇਸ ਨੰਬਰ ਦੇ ਉੱਪਰ, ਤੁਸੀਂ ਇੱਥੇ WhatsApp ਕਰਨਾ ਹੈ। ਜੀ ਹਾਂ, WhatsApp message ਛੱਡਣਾ ਹੈ। ਪਹਿਲੇ ਹੀ ਪੱਚੀ ਤੋਂ ਤੀਹ ਮਿੰਟਾਂ ਦੇ ਵਿੱਚ ਤੁਹਾਨੂੰ ਡਾਕਟਰ ਸਾਹਿਬ ਦੀ ਟੀਮ ਜਿਹੜੀ ਉਹ ਸੰਪਰਕ ਕਰੇਗੀ। ਤੁਹਾਡੀ ਸਮੱਸਿਆ ਦਾ ਜਿਹੜਾ ਉਹ ਸਮਾਧਾਨ ਹੈ ਤੁਹਾਨੂੰ WhatsApp ਦੇ ਉੱਪਰ ਹੀ ਉਹਦਾ ਮੈਸੇਜ ਦੇ ਜ਼ਰੀਏ ਪਹੁੰਚਦਾ ਹੋਏਗਾ ਔਰ ਡਾਕਟਰ ਸਾਹਿਬ ਦੇ ਨਾਲ ਤੁਹਾਡੀ ਅਪਾਇੰਟਮੈਂਟ ਜਿਹੜੀ ਹੈ ਉਹ WhatsApp ਦੇ ਉੱਪਰ ਹੀ ਤੁਹਾਡੀ ਕੀਤੀ ਜਾਏਗੀ। ਔਰ ਜਿਹੜਾ ਵੀ ਟਾਈਮ ਤੁਹਾਨੂੰ ਸੂਟੇਬਲ ਹੈ, ਤੁਸੀਂ ਆਪਣਾ ਰੇਕੀ ਦੀ ਰੇਕੀ ਦੇ ਨਾਲ ਆਪਣਾ ਇਲਾਜ ਕਰਾਉਣਾ ਚਾਹੁੰਦੇ ਹੋ, ਤੁਸੀਂ ਰੇਕੀ ਸਿੱਖਣਾ ਚਾਹੁੰਦੇ ਹੋ, ਤਾਂ ਇਹਨਾਂ ਨੰਬਰਾਂ ਦੇ ਉੱਪਰ WhatsApp ਕਰ ਸਕਦੇ ਹੋ। ਸੋ ਇਹਨਾਂ ਹੀ ਗੱਲਾਂ ਦੇ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਡਾਕਟਰ ਸਾਹਿਬ ਆਪ ਸਭ ਦਾ ਵੀ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
Thank you ਜੀ।
ਸਤਿ ਸ਼੍ਰੀ ਅਕਾਲ।